ਕੀ ਗੱਲ ਆ, ਇਹ ਵੈਸੇ ਮੁੱਦੇ ਤਾਂ ਆਪਣੇ ਆਸ-ਪਾਸ ਬਹੁਤ ਚਿਰ ਤੋਂ ਸੀਗੇ, ਪਹਿਲਾਂ ਹੀ ਸੀਗੇ, ਚਾਹੇ ਅਸੀਂ ਕਿਸੇ ਕੋਲ ਨਾ ਵੀ ਪਹੁੰਚਦੇ। ਸਾਡੇ ਖੁਦ ਮੈਨੂੰ ਲੱਗਦਾ ਵੀ ਨੋਨ ਹੋਣਗੇ ਬੰਦੇ ਡਾਇਰੈਕਟਲੀ ਇਨਡਾਇਰੈਕਟਲੀ ਜਿਨ੍ਹਾਂ ਦੇ ਘਰਾਂ ਦੇ ਵਿੱਚ ਇੱਦਾਂ ਦਾ ਕੁਛ ਹੋਇਆ। ਐਜ਼ ਫਿਲਮ ਮੇਕਰਸ ਸਾਨੂੰ ਉਹ ਸਿਰਫ ਉਹ ਇੱਕ ਓਪਰਚੁਨਿਟੀ ਲੱਗੀ ਵੀ ਯਾਰ ਇਹ ਇੱਕ ਰੀਅਲਿਸਟਿਕ ਸਬਜੈਕਟ ਵੀ ਆ ਜਿਹਦੇ 'ਤੇ ਅਸੀਂ ਵਧੀਆ ਤਰੀਕੇ ਗੱਲ ਕਰ ਸਕਦੇ ਹਾਂ, ਵੀ ਕਿਉਂ ਨਾ ਇਹਦੇ 'ਤੇ ਗੱਲ ਕੀਤੀ ਜਾਵੇ, ਕਿਉਂਕਿ ਜੇ ਅਸੀਂ ਫਿਲਮ ਮੇਕਿੰਗ ਦੇ ਨਾਲ ਨਾਲ ਜੇ ਇੱਕ ਸੁਸਾਇਟੀ ਨੂੰ ਕੁਛ ਵਧੀਆ ਵੀ ਦੇ ਸਕਦੇ ਹਾਂ ਤਾਂ ਮੈਨੂੰ ਲੱਗਦਾ ਹੋਰ ਕੀ ਵਧੀਆ ਹੋ ਸਕਦਾ ਇਹਦੇ ਨਾਲ।
ਸੋ ਪ੍ਰਮੋਸ਼ਨਸ ਦਾ ਬਹੁਤ ਵੱਡਾ ਰੋਲ ਆ, ਹੈ ਨਾ, ਕਿ ਕੰਟੈਂਟ ਬਣਾ ਕੇ ਆਪਾਂ, ਜਿਵੇਂ ਤੁਸੀਂ ਕਿਹਾ, ਛੱਡ ਨਹੀਂ ਸਕਦੇ, ਲੋਕਾਂ ਤੱਕ ਪਹੁੰਚਾਉਣਾ ਡੈਫੀਨਿਟਲੀ। ਸੋ ਪ੍ਰਮੋਸ਼ਨਸ ਕਿੰਨੀਆਂ ਕੁ ਮੈਟਰ ਕਰਦੀਆਂ ਨੇ ਔਰ ਕਿਸ ਲੈਵਲ ਤੱਕ ਪ੍ਰਮੋਸ਼ਨ ਹੋਣੀ ਚਾਹੀਦੀ ਹੈ?
I think ਬਹੁਤ ਮੈਟਰ ਕਰਦੀਆਂ ਨੇ ਅੱਜ ਦੇ ਟਾਈਮ ਵਿੱਚ ਤਾਂ ਬਹੁਤ ਹੀ ਜ਼ਿਆਦਾ। So like for example, I give always ਕਿ ਹੈਰੀ ਪੋਟਰ ਕਿਤਾਬ ਹੈ, ਜੇ ਉਹਨੂੰ ਬਣਾ ਕੇ ਸਿਰਫ ਇੱਕ ਨਾਰਮਲ ਜਿਹੀ ਲਾਇਬ੍ਰੇਰੀ ਵਿੱਚ ਆਪਾਂ ਰੱਖ ਦਈਏ, it wouldn't have been a world famous book. ਉਹਦੀ ਵੀ ਬਹੁਤ ਤਕੜੀ ਪ੍ਰਮੋਸ਼ਨ ਹੋਈ ਸੀਗੀ, even the book. No, I'm not talking just about the movie, ਹੈ ਨਾ? ਤਾਂ ਹੀ ਬੁੱਕ ਐਡੀ ਵੱਡੀ ਹਿੱਟ ਹੋਈ, ਤਾਂ ਹੀ ਮੂਵੀ ਉਹਦੇ ਤੇ ਬਣੀ। ਸੇਮ ਵਿਦ ਅਸ, ਜੇ ਅਸੀਂ ਬਸ ਬਣਾ ਕੇ ਰੱਖ ਲਈਏ, ਫਿਰ ਅਸੀਂ ਦੇਖਾਂਗੇ। You know it's very important to get it out there that ਅਸੀਂ ਇੱਕ ਪ੍ਰੋਡਕਟ ਬਣਾਇਆ ਹੈ, ਜਿੰਨੇ ਲੋਕਾਂ ਨੂੰ ਅਸੀਂ ਦੱਸ ਸਕਦੇ ਹਾਂ।
ਸੋ Hardeep, ਇਹ ਵੀ ਗੱਲ ਸੱਚ ਹੈ ਨਾ, ਇੱਧਰ ਯੰਗਸਟਰਸ ਮਿਹਨਤ ਨਹੀਂ ਕਰਨਾ ਚਾਹੁੰਦੇ, ਇੱਧਰ ਪੈਸੇ ਘੱਟ ਮਿਲਦੇ ਨੇ, ਉੱਧਰ ਜਿੱਦਾਂ ਦਾ ਮਰਜ਼ੀ ਕੰਮ ਹੋਏਗਾ ਉਹ ਮਿਹਨਤ ਕਰਨਗੇ। ਇਹ ਵੀ ਕਿਤੇ ਨਾ ਕਿਤੇ ਰੀਜ਼ਨ ਆ ਕਿ ਉੱਧਰ ਪੈਸੇ ਬਣਦੇ ਆ ਤਾਂ ਹੀ ਯੰਗਸਟਰਸ ਜਾਂਦੇ।
ਪੈਸੇ ਬਣਦੇ ਆ, ਮਜਬੂਰੀ ਵੀ ਬਣਦੀ ਆ। ਦੂਸਰੀ ਗੱਲ ਇਹ ਆ ਵੀ ਜਦੋਂ ਤੁਹਾਨੂੰ ਉੱਥੇ ਦੇਖਣ ਵਾਲੇ ਵੀ ਉਹੀ ਕੰਮ ਕਰ ਰਹੇ ਆ। ਹੁਣ ਆਪਾਂ ਜੋ ਇੱਥੇ ਕਰਦੇ ਆ ਜਾਂ ਜੋ ਨਹੀਂ ਕਰਦੇ, ਉਹ 'ਚ ਸਭ ਤੋਂ ਪਹਿਲਾਂ ਇਹ ਦੇਖਦੇ ਆ ਵੀ ਲੋਕ ਕੀ ਕਹਿਣਗੇ। ਹੁਣ ਉਹਦੇ 'ਚ ਪਤਾ ਵੀ ਸਾਰੇ ਲੋਕ ਉਹੀ ਕੰਮ ਕਰ ਰਹੇ ਆ, ਉੱਥੇ ਕਿਸੇ ਨੇ ਕਹਿਣਾ ਕੁਛ ਨਹੀਂ। ਇਸ ਕਰਕੇ ਹੀ ਉੱਥੇ ਆਪਾਂ ਈਜ਼ੀਲੀ ਤਿਆਰ ਹੋ ਜਾਂਦੇ ਹਾਂ ਕੋਈ ਵੀ ਕੰਮ ਕਰਨ ਲਈ। ਮਜਬੂਰੀ ਵੀ ਹੁੰਦੀ ਆ, ਪਲੱਸ ਸਾਨੂੰ ਪ੍ਰੋਬਲਮ ਵੀ ਕੋਈ ਨਹੀਂ ਹੁੰਦੀ, ਕਿਉਂਕਿ ਯਾਰ ਮੈਂ ਜੇ ਝਾੜੂ ਮਾਰ ਰਿਹਾ, ਦੂਜਾ ਬੰਦਾ ਵੀ ਤਾਂ ਉਹੀ ਕੰਮ ਕਰ ਰਿਹਾ ਨਾ। ਇੱਥੇ ਕੀ ਆ, ਇੱਥੇ ਸਾਨੂੰ ਇੱਦਾਂ ਹੁੰਦਾ ਵੀ ਲੋਕ ਕੀ ਕਹਿਣਗੇ। ਜੇ ਜਿੱਦਣ ਆਪਾਂ ਇਹ ਸੋਚ ਲਿਆ ਇੱਥੇ ਵੀ ਵੀ ਲੋਕ ਜੋ ਮਰਜ਼ੀ ਕਹਿਣ, ਫਿਰ ਤਾਂ ਇੱਥੇ ਵੀ ਓਪਰਚੁਨਿਟੀਜ਼ ਜਾਂ ਕੰਮ ਬਹੁਤ ਨੇ, ਕਰਨਾ ਤਾਂ ਉੱਥੇ ਵੀ ਆ ਜਾ ਕੇ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਫਿਲਮ Six Each ਜਲਦ ਸਿਨੇਮਾ ਘਰਾਂ ਦੇ ਵਿੱਚ ਆਉਣ ਵਾਲੀ ਹੈ। ਸਟਾਰ ਕਾਸਟ ਮੇਰੇ ਨਾਲ ਹੈ। ਸੋ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ, Hardeep Grewal ਤੇ ਮੈਂਡੀ ਤੱਖਰ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। Love you for doing my name right. ਤਾਂ ਫਲੋ ਫਲੋ ਚ ਬੋਲਿਆ ਮੈਂਡੀ ਤੱਖਰ, I was like, yes, thank God.
ਅਹ ਕਿਉਂ ਗਲਤ ਪ੍ਰੋਨਾਂਸ ਹੁੰਦਾ ਤੁਹਾਡਾ ਨਾਮ?
ਯਾ, ਯਾ, ਦਸ ਸਾਲਾਂ ਤੋਂ ਗਲਤ ਹੀ ਬੋਲ ਰਹੇ ਨੇ, ਅੱਜ ਤੱਕ ਪੁੱਛਦੇ ਨੇ ਅਹ, ਠੱਕਰ ਹੈ, ਟ- ਤੱਖਰ ਹੈ, ਟੱਕ ਟੱਕਰ ਹੈ, ਧੱਕੜ ਹੈ, and I'm like I'm like forget it.
ਤੱਖਰ ਸ਼ਬਦ।
ਸੀਰੀਅਸ।
ਯਾਰ, ਇੰਨੇ ਸੋਹਣੇ ਨਾਮ ਦਾ ਸੀਰੀਅਸਲੀ ਤੁਸੀਂ ਸੁਣ ਕਿਵੇਂ ਲੈਂਦੇ ਹੋ ਤੁਸੀਂ?
ਕੱਢਿਆ ਹੋਇਆ ਲੋਕਾਂ ਨੇ ਕਚੁੰਬੜ, ਟੋਟਲੀ ਯੈਸ। ਮੈਨੂੰ ਪਹਿਲਾਂ ਤਾਂ ਪੁੱਛਣਾ ਪੈਂਦਾ ਹੈ ਕਿ ਤੁਸੀਂ, ਅੱਜ ਮੈਂ ਥੋੜਾ ਜਿਹਾ ਰਿਲੈਕਸ ਸੀ ਨੋਇੰਗ it's you, ਪਰ ਅਦਰਵਾਇਜ਼ ਮੈਨੂੰ ਪੁੱਛ ਮੈਨੂੰ ਪੁੱਛਣਾ ਪੈਂਦਾ ਕਿ ਨਾਮ ਬੋਲਣਾ ਆਉਂਦਾ ਹੈ ਨਾ, ਜਾਂ ਨਹੀਂ ਤਾਂ ਮੈਂਡੀ ਜੀ ਜਾਂ ਮੈਂਡੀ ਵੀ ਚੱਲੇਗਾ, it's okay.
ਹਾਂ ਹਾਂ ਵੀ ਮੈਂਡੀ ਠੀਕ ਆ।
ਤੱਖਰਾਂ ਦਾ ਨਾਮ ਖਰਾਬ ਕੀਤਾ ਹੋਇਆ ਹੈ ਨਿਊਜ਼ ਰਿਪੋਰਟਰ ਨੇ, <laughs> ਜਰਨਲਿਸਟ ਨੇ। ਚਲੋ।
ਯਾਰ, ਇੰਨਾ ਪਿਆਰਾ ਨਾਮ ਆ ਤੁਹਾਡਾ। ਸੋ ਪਹਿਲਾਂ ਤਾਂ ਕੰਗ੍ਰੈਚੁਲੇਸ਼ਨਸ ਹੈ ਨਾ, ਫਾਈਨਲੀ ਚੌਦਾਂ ਤਰੀਕ ਨੂੰ ਫਿਲਮ ਆ ਰਹੀ ਹੈ। ਸੋ ਪਹਿਲਾਂ ਤਾਂ ਮੈਂ ਜਾਣਨਾ ਚਾਹੁੰਦੀ ਹਾਂ ਕਿ ਚੌਦਾਂ ਨੂੰ ਤੁਸੀਂ ਇੱਕ ਅਨਾਉਂਸਮੈਂਟ ਕੀਤੀ ਸੀ ਹੈ ਨਾ ਕਿ ਚੌਦਾਂ ਨੂੰ ਆਏਗੀ, ਮਤਲਬ ਚੌਦਾਂ ਨੂੰ ਹੀ ਆਏਗੀ, and we really love that ਕਿ ਤੁਸੀਂ ਹੈ ਨਾ ਅਗਰ ਚੌਦਾਂ ਨੂੰ ਆ ਰਹੀ ਹੈ ਤਾਂ ਚੇਂਜ ਨਹੀਂ ਕਰਨੀ ਕੋਈ ਡੇਟ।
ਹਾਂ, ਬਸ ਫਿਰ ਚੌਦਾਂ ਨੂੰ ਹੀ ਆ ਰਹੀ ਹੈ ਜੀ।
ਹਾਂ,
ਤੇ ਇਹ ਹੁਣ ਚਾਹੇ ਆਪਾਂ ਪੰਜਾਬੀ 'ਚ ਕਹਿ ਲਈਏ, ਚਾਹੇ ਇੰਗਲਿਸ਼ 'ਚ ਕਹਿ ਲਈਏ, ਚਾਹੇ ਹਿੰਦੀ 'ਚ ਕਹਿ ਲਈਏ, ਪਰ ਚੌਦਾਂ ਨੂੰ ਹੀ ਆ ਰਹੀ ਹੈ।
On the fourteenth, ਮੈਂ ਇੰਗਲਿਸ਼ ਚ ਕਹਿ ਦਿੰਦੀ ਹਾਂ, on the fourteenth of March.
ਹਾਂ
ਸੋ ਬੜਾ ਸੀਰੀਅਸ ਇਸ਼ੂ ਹੈ ਨਾ Six Each. ਪਹਿਲਾਂ ਤਾਂ ਜਦੋਂ ਅਸੀਂ ਪੋਸਟਰ ਦੇਖਿਆ ਤਾਂ ਇੱਕ ਵਾਰ ਚ ਤਾਂ ਸੋਚ ਰਹੇ ਸੀਗੇ ਕਿ Six Each ਕੀ ਹੈ, ਫਿਰ ਜਦੋਂ ਪਤਾ ਲੱਗਿਆ ਕਿ Six Each ਬੈਂਡਸ ਦੀ ਗੱਲ ਹੋ ਰਹੀ ਹੈ, ਹੈ ਨਾ। ਸੋ ਇਹ ਅੱਜ ਕੱਲ੍ਹ ਕਰੇਜ਼ ਅਸੀਂ ਸਭ ਦੇ ਵਿੱਚ ਦੇਖ ਰਹੇ ਹਾਂ ਨਾ, ਯੰਗਸਟਰਸ ਨੂੰ ਸਿਰਫ ਇੱਕ ਹੀ ਚੀਜ਼ ਦੀ ਪ- ਦੌੜ ਹੈ ਕਿ ਬਾਹਰ ਜਾਣਾ ਹੈ। ਤੁਸੀਂ ਬਹੁਤ Ground Zero ਤੇ ਜਾ ਕੇ ਤੁਸੀਂ ਕਵਰੇਜ ਕਰ ਰਹੇ ਹੋ, ਪ੍ਰਮੋਸ਼ਨਸ ਵੀ ਕਰ ਰਹੇ ਹੋ ਔਰ ਲੋਕਾਂ ਦੀਆਂ ਅੱਖਾਂ ਖੋਲ ਰਹੇ ਹੋ ਕਿ ਕਿਹੜੇ ਕਿਹੜੇ ਕੇਸਿਸ ਦੇ ਨਾਲ ਲੋਕ ਜੂਝ ਰਹੇ ਨੇ, ਰਾਈਟ? ਸੋ ਕਿੱਦਾਂ ਦੇ ਐਕਸਪੀਰੀਐਂਸਸ ਕੀਤੇ ਨੇ? ਕਿਉਂਕਿ ਫਿਲਮ ਤੋਂ ਪਹਿਲਾਂ ਵੀ ਮੈਨੂੰ ਲੱਗਦਾ ਤੁਸੀਂ ਬਹੁਤ Research ਕੀਤੀ ਹੈ, ਉਸ ਤੋਂ ਬਾਅਦ ਇਹ ਫਿਲਮ ਬਣੀ ਹੈ ਔਰ ਉਸ ਤੋਂ ਬਾਅਦ ਫੇਰ ਤੁਸੀਂ ਉਸ ਚੀਜ਼ ਤੇ ਹੀ ਹਜੇ ਵੀ ਜੁਟੇ ਹੋਏ ਹੋ।
ਜੀ, ਪਤਾ ਕੀ ਗੱਲ ਆ, ਇਹ ਵੈਸੇ ਮੁੱਦੇ ਤਾਂ ਆਪਣੇ ਆਸ-ਪਾਸ ਬਹੁਤ ਚਿਰ ਤੋਂ ਸੀਗੇ, ਪਹਿਲਾਂ ਹੀ ਸੀਗੇ, ਚਾਹੇ ਅਸੀਂ ਕਿਸੇ ਕੋਲ ਨਾ ਵੀ ਪਹੁੰਚਦੇ, ਸਾਡੇ ਖੁਦ ਮੈਨੂੰ ਲੱਗਦਾ ਵੀ ਨੋਨ ਹੋਣਗੇ ਬੰਦੇ ਡਾਇਰੈਕਟਲੀ ਇਨਡਾਇਰੈਕਟਲੀ ਜਿਨ੍ਹਾਂ ਦੇ ਘਰਾਂ ਦੇ ਵਿੱਚ ਇੱਦਾਂ ਦਾ ਕੁਛ ਹੋਇਆ। ਸੋ ਐਜ਼ ਫਿਲਮ ਮੇਕਰਸ ਸਾਨੂੰ ਸਿਰਫ ਉਹ ਇੱਕ ਓਪਰਚੁਨਿਟੀ ਲੱਗੀ ਵੀ ਯਾਰ ਇਹ ਇੱਕ ਰੀਅਲਿਸਟਿਕ ਸਬਜੈਕਟ ਵੀ ਆ ਜਿਹਦੇ 'ਤੇ ਅਸੀਂ ਵਧੀਆ ਤਰੀਕੇ ਗੱਲ ਕਰ ਸਕਦੇ ਹਾਂ, ਵੀ ਕਿਉਂ ਨਾ ਇਹਦੇ 'ਤੇ ਗੱਲ ਕੀਤੀ ਜਾਵੇ। ਕਿਉਂਕਿ ਜੇ ਅਸੀਂ ਫਿਲਮ ਮੇਕਿੰਗ ਦੇ ਨਾਲ ਨਾਲ ਜੇ ਇੱਕ ਸੁਸਾਇਟੀ ਨੂੰ ਕੁਛ ਵਧੀਆ ਵੀ ਦੇ ਸਕਦੇ ਹਾਂ ਤਾਂ ਮੈਨੂੰ ਲੱਗਦਾ ਹੋਰ ਕੀ ਵਧੀਆ ਹੋ ਸਕਦਾ ਇਹਦੇ ਨਾਲ।
ਸੋ ਚੇਂਜ ਹੋਊਗਾ ਲੋਕਾਂ 'ਚ, ਕਿਉਂਕਿ ਇੱਕ ਹੁੰਦਾ ਨਾ ਆਪਾਂ ਜਦੋਂ ਫਿਲਮ ਬਣਾ ਲੈਂਦੇ ਹਾਂ, ਆਪਾਂ ਨੂੰ ਪਤਾ ਲੱਗਦਾ ਕਿ ਯਾਰ ਕੌਨਫੀਡੈਂਸ ਵੀ ਹੁੰਦਾ ਹੈ ਔਰ ਇੱਕ ਸ਼ੋਰਿਟੀ ਵੀ ਹੁੰਦੀ ਹੈ, ਇੱਕ ਅੰਦਰੋਂ ਵੀ ਵਾਈਬ ਹੋ ਜਾਂਦੀ ਕ੍ਰੀਏਟ ਕਿ ਯਾਰ ਹਾਂ ਇਹ ਫਿਲਮ ਕੁਛ ਤਾਂ ਚੇਂਜ ਕਰਕੇ ਜਾਊਗੀ।
ਸਾਨੂੰ ਸਾਡੀ ਕੋਸ਼ਿਸ਼ 'ਤੇ ਵਿਸ਼ਵਾਸ ਆ, ਹੈ ਨਾ, ਵੀ ਸਾਡੀ ਕੋਸ਼ਿਸ਼ ਜਿਹੜੀ ਅਸੀਂ ਕੀਤੀ ਆ, ਜਿਹੜੀ ਫਿਲਮ ਅਸੀਂ ਬਣਾਈ ਉਹਦੇ 'ਤੇ ਵਿਸ਼ਵਾਸ ਆ। ਬਟ ਜੇ ਅਸੀਂ ਇਹੀ ਸੋਚਣ ਲੱਗ ਜਾਈਏ ਵੀ ਯਾਰ ਇਹਦਾ ਅਸਰ ਹੋਊਗਾ, ਪਤਾ ਨਹੀਂ ਨਹੀਂ ਹੋਊਗਾ, ਹੈ ਨਾ, ਡਾਊਟ 'ਚ ਰਹੀਏ, ਫਿਰ ਤਾਂ ਆਪਾਂ ਕੰਮ ਹੀ ਨਾ ਕਰ ਸਕੀਏ। ਸਾਡਾ ਫਰਜ਼ ਆ ਆਪਣਾ ਅਟੈਂਪਟ ਕਰਨਾ, ਸਾਡੀ ਕੋਸ਼ਿਸ਼ ਕਰਨਾ, ਉਹ ਸਾਡਾ ਫਰਜ਼ ਆ। ਮੈਨੂੰ ਲੱਗਦਾ ਅਸੀਂ ਉੱਥੇ ਫਿਲਮ ਬਣਾ ਕੇ ਆਪਣਾ ਫਰਜ਼ ਨਿਭਾ ਲਿਆ, ਥੀਏਟਰ ਤੱਕ ਲੈ ਕੇ ਜਾਣ 'ਚ ਆਪਣਾ ਫਰਜ਼ ਨਿਭਾ ਲਿਆ। ਹੁਣ ਲੋਕਾਂ ਦੀ ਵਾਰੀ ਆ ਵੀ ਲੋਕ ਆ ਕੇ ਉਹਨੂੰ ਦੇਖਣ।
ਸੋ ਮੈਂਡੀ, ਅ, ਬਹੁਤ ਜ਼ਿਆਦਾ ਚੇਂਜ ਅਸੀਂ ਤੁਹਾਡੇ 'ਚ ਦੇਖ ਰਹੇ ਹਾਂ। ਆਪਾਂ ਫਿਲਮ ਦੀ ਗੱਲ ਜ਼ਰੂਰ ਕਰਾਂਗੇ, ਪਹਿਲਾਂ ਤੁਹਾਡੀ ਜਿਹੜੀ ਟਰਾਂਸਫਰਮੇਸ਼ਨ ਆ ਉਸ ਤੇ ਗੱਲ ਕਰੂੰਗੀ। ਪੋਸਟਰ ਦੇ ਵਿੱਚ ਅਸੀਂ ਦੇਖ ਪਾ ਰਹੇ ਹਾਂ ਔਰ ਅੱਜ ਲਾਈਵ ਸਾਡੇ ਨਾਲ ਮੈਂਡੀ ਬੈਠੇ ਆ, ਮਤਲਬ ਜ਼ਮੀਨ ਆਸਮਾਨ ਦਾ ਫਰਕ ਹੈ। ਪਹਿਲਾਂ ਤਾਂ ਕਿਉਂਕਿ ਅਸੀਂ ਨਾ ਨੀਰੂ ਬਾਜਵਾ ਨੂੰ ਕਹਿੰਦੇ ਹੁੰਦੇ ਸੀਗੇ ਕਿ ਨੀਰੂ ਬਾਜਵਾ ਮੈਮ ਸਭ ਦੇ ਲਈ ਇਨਸਪੀਰੇਸ਼ਨ ਹੈ, ਹੁਣ ਮੈਨੂੰ ਲੱਗਦਾ ਕਿ ਮੈਂਡੀ ਤੁਸੀਂ ਹੋ।
I think ਆਪਾਂ ਸਭ ਇੱਕ ਦੂਸਰੇ ਲਈ ਇੰਸਪੀਰੇਸ਼ਨ ਹੀ ਆ।
Still still Mandy, still.
Yeah, I mean, it's it's the need of the hour. ਅਸੀਂ ਮੇਰਾ ਤਾਂ ਕੰਮ ਹੀ ਇਹ ਹੈ ਕਿ ਬੋਡੀ ਨੂੰ ਜਿੱਦਾਂ, ਮਤਲਬ I feel personally ਕਿ an actor should always be open, like ਜੇ ਦੁਬਾਰਾ ਵੀ ਗੇਨ ਕਰਨਾ ਪਿਆ, ਮੈਂ ਕਰ ਲਾਂਗੀ, ਲਾਈਕ you know ਮਤਲਬ it's the need of what the character is. ਜੇ ਮੈਨੂੰ ਕੋਈ ਮੂਵੀ ਬਹੁਤ ਵਧੀਆ ਲੱਗੀ ਤਾਂ ਮੈਨੂੰ ਇਦਾਂ ਦਾ ਕਿਰਦਾਰ ਪਲੇ ਕਰਨਾ ਪਏ ਕਿ ਓਕੇ, ਥੋੜਾ ਜਿਹਾ ਆਹ ਲੁੱਕ ਚਾਹੀਦੀ ਆ, ਉਹ ਲੁੱਕ ਚਾਹੀਦੀ ਆ, ਮੈਂ ਮੈਂ ਕਰ ਲਾਂਗੀ, ਲਾਈਕ it doesn't matter.
ਸੋ ਬਹੁਤ ਸਾਰੀਆਂ
ਮਿਹਨਤੀ ਹੈ, ਹੋ ਜਾਏਗੀ।
ਹੂੰ।
ਮਿਹਨਤੀ ਹੈ, ਹੋ ਜਾਏਗੀ।
ਇਹੀ ਤਾਂ ਕੋਈ ਕਰਦਾ ਨਹੀਂ ਹੈ ਨਾ, ਸ਼ਾਰਟਕਟਸ ਚੱਲ ਰਹੇ ਆ ਅੱਜ ਕੱਲ। ਜਿਵੇਂ ਬਾਹਰ ਦਾ ਜਾਣ ਦਾ ਵੀ ਆਪਾਂ ਹੈ ਨਾ ਇਹ 'ਚ Six Each 'ਚ ਦੇਖਿਆ ਕਿ ਅ, ਵਿਆਹ ਹੋਇਆ ਹੈ ਔਰ ਪੈਸੇ ਖਰਚੇ ਹੈ ਔਰ ਬਾਹਰ ਗਏ ਹੈ। ਸੋ ਤੁਹਾਨੂੰ ਨਹੀਂ ਲੱਗਦਾ ਕਿ ਸੋਸ਼ਲ ਮੀਡੀਆ ਅਗਰ ਨਹੀਂ ਹੁੰਦਾ ਤੇ ਲੋਕਾਂ ਦੀਆਂ ਅੱਖਾਂ ਨਹੀਂ ਖੁੱਲਦੀਆਂ ਕਿ ਬਾਹਰ ਕੀ ਕੁਝ ਚੱਲ ਰਿਹਾ?
ਹਾਂ, ਸੋਸ਼ਲ ਮੀਡੀਆ ਨਾ ਹੁੰਦਾ ਤਾਂ ਓਬਵੀਅਸ ਜਿਹੀ ਗੱਲ ਆ, ਜਿਹੜੀ ਡਿਟੇਲਸ ਨੇ ਨਾ ਛੋਟੀਆਂ ਛੋਟੀਆਂ, ਜਿਹੜੀਆਂ ਸ਼ਾਇਦ ਸਾਨੂੰ ਦੱਸੀਆਂ ਹੀ ਨਹੀਂ ਗਈਆਂ ਪਹਿਲੇ ਸਾਲਾਂ ਦੇ ਵਿੱਚ, ਪੰਦਰਾਂ ਸਾਲ ਪਹਿਲਾਂ, ਵੀਹ ਸਾਲ ਪਹਿਲਾਂ, ਜਦੋਂ ਐਨ ਆਰ ਆਈਜ਼ ਆਉਂਦੇ ਹੁੰਦੇ ਸੀ ਨਾ, ਮੈਂਡੀ ਹੁਣਾਂ ਨੇ ਆਉਣਾ, ਇਹਨਾਂ ਨੇ ਇਹਨਾਂ ਦੇ ਸੂਟ ਕੇਸ ਖੋਲ੍ਹਦੇ ਸਾਰ ਹੀ ਇੱਦਾਂ ਦੀਆਂ ਖੁਸ਼ਬੂ ਆਉਂਦੀਆਂ ਹੁੰਦੀਆਂ ਸੀਗੀਆਂ ਹੈ ਨਾ, ਜਿਹੜੀਆਂ ਐਨ ਆਰ ਆਈਜ਼ ਉਹਨਾਂ ਦੇ ਗੋਲਡ ਪਾਇਆ ਹੋਣਾ, ਵਧੀਆ ਵਧੀਆ ਕੱਪੜੇ ਪਾਏ ਹੋਣੇ, ਫਿਰ ਉਹਨਾਂ ਨੇ ਦੱਸਣਾ ਵੀ ਬਾਹਰ ਤਾਂ ਇੱਦਾਂ ਹੁੰਦਾ, ਤੁਹਾਨੂੰ ਪਤਾ ਉੱਥੇ ਸਫਾਈ ਕਿੰਨੀ ਹੁੰਦੀ ਹੈ, ਤੁਹਾਨੂੰ ਪਤਾ ਉੱਥੇ ਅਸੀਂ ਐਂ ਨਹੀਂ ਕਰਦੇ, ਇੱਦਾਂ ਕਰਦੇ ਹਾਂ।
Yeah,
ਸਾਨੂੰ ਕਿਸੇ ਨੇ ਨਾ ਇੰਨੇ ਸਾਲਾਂ 'ਚ ਇਹ ਦੱਸਿਆ ਹੀ ਨਹੀਂ ਵੀ ਉੱਥੇ ਤੁਹਾਨੂੰ ਪਤਾ ਚੈਲੰਜਸ ਕਿੰਨੇ ਨੇ, ਤੁਹਾਨੂੰ ਪਤਾ ਅਸੀਂ ਉੱਥੇ ਸਵੇਰੇ ਇੰਨੇ ਵਜੇ ਉੱਠਦੇ ਹਾਂ, ਇੰਨੇ ਘੰਟੇ ਦੀ ਸ਼ਿਫਟ ਲਾਉਂਦੇ ਹਾਂ, ਸਾਡੀ ਨੀਂਦ ਪੂਰੀ ਨਹੀਂ ਹੁੰਦੀ, ਸਾਨੂੰ ਸੰਡੇ ਵੀ ਮਸਾਂ ਮਿਲਦਾ, ਉਹਦੇ 'ਚ ਵੀ ਅਸੀਂ ਗਰੋਸਰੀ ਕਰਨੀ ਆ। ਮਤਲਬ ਜਿਹੜੇ ਉੱਥੇ ਦੇ ਡਰੋ ਡਰੋਬੈਕਸ ਮੈਂ ਕਹੂੰਗਾ, ਪਰ ਚੈਲੰਜਸ ਨੇ, ਉਹ ਦੱਸੇ ਹੀ ਨਹੀਂ ਸਾਨੂੰ ਕਿਸੇ ਨੇ, ਜਿਹਦੇ ਕਰਕੇ ਸ਼ਾਇਦ ਸਾਡੀ ਜਨਰੇਸ਼ਨ ਨਾ ਅੱਖਾਂ ਮੀਚ ਕੇ ਉੱਧਰ ਨੂੰ ਤੁਰ ਪਈ।
challenges.
ਸਾਨੂੰ ਪਹਿਲਾਂ ਕੋਈ ਦੱਸ ਦਿੰਦਾ, ਅੱਜ ਤੋਂ ਪੰਦਰਾਂ ਸਾਲ ਪਹਿਲਾਂ ਕੋਈ ਆ ਕੇ ਸਾਨੂੰ ਡਿਟੇਲ, ਸਾਡਾ ਹੀ ਆਪਣਾ ਕੋਈ ਰਿਸ਼ਤੇਦਾਰ, ਸਾਡਾ ਹੀ ਆਪਣਾ ਕੋਈ ਜਾਣਕਾਰ ਸਾਨੂੰ ਦੱਸਦਾ ਵੀ ਮੈਂ ਉੱਥੇ ਰਹਿ ਰਿਹਾ, ਮੇਰੀ ਮਜਬੂਰੀ ਆ। ਮਜਬੂਰੀ ਸ਼ਬਦ ਤਾਂ ਪਹਿਲੇ ਸਾਲਾਂ 'ਚ ਕਿਸੇ ਨੇ ਯੂਜ਼ ਹੀ ਨਹੀਂ ਕੀਤਾ। ਉਹ ਅੱਗ- ਉਦੋਂ ਤਾਂ ਪ੍ਰਾਊਡ ਫੀਲ ਕਰਦੇ ਹੁੰਦੇ ਸੀ, ਮਾੜੀ ਗੱਲ ਨਹੀਂ, ਬਟ ਤੁਸੀਂ ਘੱਟੋ ਘੱਟ ਜਿਹੜੀ ਸੱਚੀ ਸਿਚੁਏਸ਼ਨ ਆ ਉਹ ਵੀ ਘੱਟੋ ਘੱਟ ਦੱਸੋ ਨਾ। ਸੋਸ਼ਲ ਮੀਡੀਆ ਨਾਲ ਹੁਣ ਸਾਰਾ ਕੁਝ ਸਾਹਮਣੇ ਆਉਣ ਲੱਗ ਗਿਆ।
ਸੋ ਤੁਸੀਂ ਬਹੁਤ ਟਾਈਮ ਬਾਹਰ ਰਹੇ ਹੋ, ਹੈ ਨਾ? ਤੁਸੀਂ ਵੀ ਬਹੁਤ ਕੁਝ ਦੇਖਿਆ ਹੋਊਗਾ ਉੱਥੇ ਕਿ ਕਿੱਦਾਂ ਯੰਗਸਟਰਸ ਜਾਂਦੇ ਨੇ ਬਾਹਰ, ਕੀ ਕੁਝ ਫੇਸ ਕਰਦੇ ਆ। ਔਰ ਕਦੇ ਤੁਸੀਂ ਪਰਸਨਲੀ ਇਹ ਚੀਜ਼ ਫੀਲ ਕੀਤੀ ਹੈ ਜਾਂ ਤੁਸੀਂ ਕਦੇ ਪਰਸਨਲੀ ਇਹਨਾਂ ਚੀਜ਼ਾਂ ਨੂੰ ਆਪਣੇ ਕਿਸੇ ਫੈਮਿਲੀ ਮੈਂਬਰ ਦੇ ਜਾਂ ਰਿਸ਼ਤੇਦਾਰੀ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਕਦੇ ਦੇਖਿਆ ਹੋਵੇ?
ਸੀ, ਮੈਂ ਕਿੱਸੇ ਕਾਫੀ ਜਾਣਦੀ ਹਾਂ ਕਿ ਉੱਧਰੋਂ ਲੋਕੀ ਜਦੋਂ ਇੱਧਰ, you right, ਹੁਣ ਮੈਨੂੰ ਉਹ ਰੀਕੈਪ ਹੋ ਰਿਹਾ ਥੋੜੀ ਜਿਹੀ ਮੈਮਰੀ ਕਿ ਜਦੋਂ, ਹਾਂਜੀ ਹਾਂਜੀ ਯੈਸ, ਐਗਜ਼ੈਕਟਲੀ।
ਉਹ ਅਸੀਂ ਦੇਖਿਆ ਹੋਇਆ ਨਾ, ਤੁਸੀਂ ਤਾਂ ਉੱਧਰ ਰਹਿੰਦੇ ਹੁੰਦੇ ਸੀ ਉਦੋਂ।
ਐਂਡ ਮੈਂ ਹੁਣੇ ਹੀ ਸੋਚ ਰਹੀ ਸੀ ਕਿ ਮੈਂ ਖੁਦ ਜਦੋਂ ਇੱਥੇ, I think ਮੈਂ ਉਦੋਂ ਸਤਾਰਾਂ ਸਾਲਾਂ ਦੀ ਸੀ ਜਾਂ ਸਤਾਰਾਂ ਅਠਾਰਾਂ ਸਾਲਾਂ ਦੀ ਸੀ, ਐਂਡ ਮੈਂ ਇੱਥੇ ਆਈ ਤੇ ਪਿੰਡ ਵਿੱਚ ਮੈਂ ਉਹ ਨਹੀਂ ਹੁੰਦਾ ਜਿਹੜਾ ਹੈਂਡੀਕੈਮ ਹੈਂਡੀਕੈਮ ਲੈ ਕੇ ਘੁੰਮ ਰਹੀ ਸੀਗੀ।
ਹੂੰ
ਮੈਂ ਕੋਈ ਮੱਝ ਵੀ ਦੇਖ ਲਈ ਤਾਂ ਮੈਂ ਉਹਨੂੰ ਰਿਕਾਰਡ ਕਰਨਾ ਸ਼ੁਰੂ ਕਰ ਦਿੱਤਾ, ਗੋਹਾ ਦੇਖ ਲਿਆ, ਉਹਨੂੰ ਰਿਕਾਰਡ ਕਰਨਾ ਸ਼ੁਰੂ ਕਰ ਦਿੱਤਾ, ਲਾਈਕ you know ਪਾਥੀਆਂ ਦੇਖ ਲਈਆਂ, I, you know what I mean?
ਹੂੰ
Like all of that, right? So something different. I mean, roads ਤੇ ਕੋਈ ਪਸ਼ੂ ਚ- ਅਹ ਚੱਲ ਰਿਹਾ ਤੇ ਮੈਂ ਕਹਿੰਦਾ ਉਹ ਪਸ਼ੂ ਅ- ਅੱਜ ਤੱਕ ਮੈਂ ਕਰ ਦਿੰਦੀ ਹਾਂ ਐਕਚੁਅਲੀ ਇੱਦਾਂ, and then I, you know it happens, right? Because it's very, very different, the life there and life here ਬਹੁਤ ਅਲੱਗ ਹੈ। But as Hardeep said, the challenges ਉਹ ਆਪਾਂ ਕੰਪੇਅਰ ਵੀ ਨਹੀਂ ਕਰ ਸਕਦੇ you know ਇੱਥੇ ਮੈਨੂੰ ਲੱਗਦਾ ਕਿ ਮੌਜ ਹੈ ਆਪਾਂ ਨੂੰ ਆਪਣੀ ਮਾਂ-ਬਾਪ ਦੀ ਛਤਰ ਛਾਇਆ ਵਿੱਚ ਜਿਹੜੇ ਜਵਾਕ ਨੇ, ਐਂਡ then just generally ਮੌਜ ਹੈ, ਇੱਕ ਵਾਈਬ ਹੈ। And there are many people that actually ਜੋ ਉੱਥੇ ਜਾ ਚੁੱਕੇ ਨੇ, ਇਹ ਸੋਚ ਕੇ ਕਿ ਪਤਾ ਨਹੀਂ ਕੀ ਹੀ ਹੋ ਜਾਏਗਾ, ਫਿਰ ਉਹਨਾਂ ਨੂੰ ਉਹ ਜ਼ਿੰਦਗੀ ਪਸੰਦ ਨਹੀਂ ਆ ਰਹੀ ਕਿ ਓਕੇ, ਇੱਥੇ ਤਾਂ ਕਲੌਕ, ਇੱਥੇ ਤਾਂ ਸ਼ਿਫਟਾਂ ਲਾਉਣੀਆਂ ਪੈਂਦੀਆਂ ਨੇ, ਇੱਥੇ ਤਾਂ ਆਪਾਂ ਇੱਦਾਂ ਨਹੀਂ ਕਹਿ ਸਕਦੇ ਕਿ ਉਹ I'll be late for work, ਹੈ ਨਾ, ਫਿਰ ਤੁਹਾਡੀ ਉਹ ਕੱਟੀ ਜਾਏਗੀ, ਪੇਮੈਂਟ ਕੱਟੀ ਜਾਏਗੀ ਅੱਧੇ ਦਿਨ ਦੀ ਜਾਂ ਜੋ ਵੀ ਹੈ। ਐਂਡ ਬਹੁਤ ਰੂਲਸ ਐਂਡ ਰੈਗੂਲੇਸ਼ਨਸ ਆ ਇੱਥੇ। ਜਿੱਦਾਂ ਹੁੰਦਾ ਨਹੀਂ ਕਿ ਭਾਈਚਾਰੇ 'ਚ ਸਭ ਕੁਝ ਚੱਲਦਾ ਆ ਨਾ, ਉੱਥੇ ਨਹੀਂ, ਲਾਈਕ ਕੋਈ ਉਹ ਨਹੀਂ ਕਹਿਣਗੇ ਚਲੋ ਭਾਈਚਾਰੇ 'ਚ ਕੋਈ ਗੱਲ ਨਹੀਂ, ਆਫ ਲੈ ਲਓ, ਓਕੇ, ਸਿਕ ਪੇ ਸ਼ਾਇਦ ਤੁਹਾਨੂੰ ਮਿਲ ਜਾਏ, ਸ਼ਾਇਦ ਨਾ ਮਿਲੇ। It's very cut to cut, you know very rough and tough. ਉੱਥੇ ਤੁਹਾਨੂੰ ਡੈਫੀਨੇਟਲੀ ਲਾਈਫ ਬਣਾ ਦੇਗੀ, ਹੈ ਨਾ। ਫਿਰ ਤੁਸੀਂ ਖੁਦ ਉਹਨਾਂ ਨੂੰ ਪਤਾ ਹੀ ਨਹੀਂ ਲੱਗਣਾ ਕਦੋਂ ਐਨ ਆਰ ਆਈਜ਼ ਬਣ ਗਏ। ਫਿਰ ਉਹ ਉੱਧਰੋਂ ਇੱਧਰ ਆ ਕੇ ਬੋਲਣਗੇ, ਸਾਡੇ ਕੈਨੇਡਾ ਤਾਂ, ਸਾਡੇ ਇੰਗਲੈਂਡ ਤਾਂ, you know ਸਾਡੇ ਇੱਦਾਂ ਇੱਦਾਂ। ਦੋ ਸਾਲ ਤਿੰਨ ਸਾਲ ਹੋਏ ਨਹੀਂ, ਐਕਸੈਂਟ ਵੀ ਬਦਲ ਜਾਣਾ, ਉਹਨਾਂ ਦੇ ਤੌਰ ਤਰੀਕੇ ਵੀ ਬਦਲ ਜਾਣੇ। ਫਿਰ ਉਹਨਾਂ ਨੂੰ ਇੱਦਾਂ ਲੱਗਣਾ ਕਿ ਜੋ ਇੱਥੇ ਪੰਜਾਬ 'ਚ ਰਹਿ ਰਹੇ ਨੇ ਲੋਕ, ਕਿ ਸਾਨੂੰ ਤਾਂ ਮਤਲਬ ਕਿਸੇ ਨੂੰ ਅਕਲ ਹੀ ਨਹੀਂ ਹੈਗੀ, you know illiterate people, uneducated, backward people. In fact, I had a friend and ਉਹ ਇੱਥੇ ਹੀ ਰਹਿੰਦਾ, ਇੱਥੇ ਦਾ ਜੰਮਪਲ ਹੈ, ਤੇ I think ਉਹ ਕੁਝ ਟਾਈਮ ਕੈਨੇਡਾ ਰਹਿ ਕੇ ਆਇਆ, ਅਮ, ਤਿੰਨ ਕੁ ਮਹੀਨੇ, ਹੈ ਨਾ, ਵਾਪਸ ਆਇਆ, ਜਿਮ ਗਿਆ, and I was also there and he was like, "Hand sanitizer ਇੱਥੇ ਪ੍ਰੋਪਰ ਪ੍ਰੋਪਰ ਇੱਥੇ ਨਾ ਹੈਂਡ ਸੈਨੀਟਾਈਜ਼ਰ ਇਹਨਾਂ ਨੂੰ ਰੱਖਣਾ ਚਾਹੀਦਾ ਜਿਮ 'ਚ ਨਾ, ਤੇ ਇੱਕ ਨਾ ਇਹਨਾਂ ਨੂੰ ਉਹ ਜਿਹੜੇ ਹੁੰਦੇ ਨੀ ਉਹ ਟਿਸ਼ੂਜ਼ ਇੱਥੇ ਅੰਦਰ ਵੀ ਰੱਖਣੇ ਚਾਹੀਦੇ ਨੇ, ਪ੍ਰੋਪਰ ਵਨਸ ਰੱਖਣੇ ਚਾਹੀਦੇ ਨੇ।" ਮੈਂ ਕਿਹਾ ਓਕੇ, ਕਿਹੜੀ ਕਿ- ਕਿਹੜੀ ਜਿਮ ਜਾ ਕੇ ਆਇਆ ਸੀ Canada? You know just I was like, which gym did you go to? ਨਹੀਂ ਨਹੀਂ, ਉਹ ਵਧੀਆ, ਉਹ ਪਾਗਲ ਥੋੜੀ ਹੈ ਕਿ ਉਹ ਸਿਸਟਮ ਉੱਧਰ ਬਣਾ ਕੇ ਰੱਖਿਆ ਹੈ। ਮੈਂ ਕਿਹਾ ਹਾਂ ਚਲੋ ਠੀਕ ਹੈ, it's okay, but yeah, there's a huge difference, ਬਹੁਤ ਵੱਡਾ ਡਿਫਰੈਂਸ ਹੈ। Both are okay, but preparation ਇੱਥੇ ਦੇ ਜਵਾਕ ਨੂੰ ਉੱਥੇ ਦੀ ਲਾਈਫ ਦੀ ਪ੍ਰੈਪਰੇਸ਼ਨ ਇੱਥੋਂ ਹੀ ਕਰਕੇ ਜਾਣੀ ਚਾਹੀਦੀ ਆ। ਇਹ ਨਾ ਸੋਚੋ ਉੱਥੇ ਰੂਟਸ ਵੀ ਨਹੀਂ ਭੁੱਲਣੀਆਂ ਚਾਹੀਦੀਆਂ, ਐਂਡ ਮੋਰ ਇੰਪੋਰਟੈਂਟਲੀ ਆਪਣੀ ਆਹ ਬਬਲ ਵਿੱਚੋਂ ਨਿਕਲ ਆਓ ਕਿ ਜੋ ਤੁਸੀਂ ਟੀਵੀ ਤੇ ਦੇਖਦੇ ਹੋ ਜਾਂ ਫਿਰ ਜੋ ਤੁਸੀਂ ਮੂਵੀਆਂ 'ਚ ਦੇਖਦੇ ਹੋ, it's not so easy.
So Hardeep, ਇਹ ਵੀ ਗੱਲ ਸੱਚ ਹੈ ਨਾ, ਇੱਧਰ ਯੰਗਸਟਰਸ ਮਿਹਨਤ ਨਹੀਂ ਕਰਨਾ ਚਾਹੁੰਦੇ, ਇੱਧਰ ਪੈਸੇ ਘੱਟ ਮਿਲਦੇ ਨੇ, ਉੱਧਰ ਜਿੱਦਾਂ ਦਾ ਮਰਜ਼ੀ ਕੰਮ ਹੋਏਗਾ ਉਹ ਮਿਹਨਤ ਕਰਨਗੇ। ਇਹ ਵੀ ਕਿਤੇ ਨਾ ਕਿਤੇ ਰੀਜ਼ਨ ਆ ਕਿ ਉੱਧਰ ਪੈਸੇ ਬਣਦੇ ਆ ਤਾਂ ਹੀ ਯੰਗਸਟਰਸ ਜਾਂਦੇ ਆ।
ਪੈਸੇ ਬਣਦੇ ਆ, ਮਜਬੂਰੀ ਵੀ ਬਣਦੀ ਆ। ਦੂਸਰੀ ਗੱਲ ਇਹ ਆ ਵੀ ਜਦੋਂ ਤੁਹਾਨੂੰ ਉੱਥੇ ਦੇਖਣ ਵਾਲੇ ਵੀ ਉਹੀ ਕੰਮ ਕਰ ਰਹੇ ਆ, ਹੁਣ ਆਪਾਂ ਜੋ ਇੱਥੇ ਕਰਦੇ ਆ ਜਾਂ ਜੋ ਨਹੀਂ ਕਰਦੇ, ਉਹ 'ਚ ਸਭ ਤੋਂ ਪਹਿਲਾਂ ਇਹ ਦੇਖਦੇ ਆ ਵੀ ਲੋਕ ਕੀ ਕਹਿਣਗੇ।
ਹੁਣ ਉਹਦੇ 'ਚ ਪਤਾ ਵੀ ਸਾਰੇ ਲੋਕ ਉਹੀ ਕੰਮ ਕਰ ਰਹੇ ਆ, ਉੱਥੇ ਕਿਸੇ ਨੇ ਕਹਿਣਾ ਕੁਛ ਨਹੀਂ। ਇਸ ਕਰਕੇ ਹੀ ਉੱਥੇ ਆਪਾਂ ਈਜ਼ੀਲੀ ਤਿਆਰ ਹੋ ਜਾਂਦੇ ਹਾਂ ਕੋਈ ਵੀ ਕੰਮ ਕਰਨ ਲਈ। ਮਜਬੂਰੀ ਵੀ ਹੁੰਦੀ ਆ, ਪਲੱਸ ਸਾਨੂੰ ਪ੍ਰੋਬਲਮ ਵੀ ਕੋਈ ਨਹੀਂ ਹੁੰਦੀ, ਕਿਉਂਕਿ ਯਾਰ ਮੈਂ ਜੇ ਝਾੜੂ ਮਾਰ ਰਿਹਾ, ਦੂਜਾ ਬੰਦਾ ਵੀ ਤਾਂ ਉਹੀ ਕੰਮ ਕਰ ਰਿਹਾ ਨਾ। ਇੱਥੇ ਕੀ ਆ, ਇੱਥੇ ਸਾਨੂੰ ਇੱਦਾਂ ਹੁੰਦਾ ਵੀ ਲੋਕ ਕੀ ਕਹਿਣਗੇ।
ਇੱਥੇ ਘਟਾਣਾ ਮਹਿਸੂਸ ਹੁੰਦਾ।
ਜੇ ਜਿੱਦਣ ਆਪਾਂ ਇਹ ਸੋਚ ਲਿਆ ਇੱਥੇ ਵੀ ਵੀ ਲੋਕ ਜੋ ਮਰਜ਼ੀ ਕਹਿਣ, ਫਿਰ ਤਾਂ ਇੱਥੇ ਵੀ ਓਪਰਚੁਨਿਟੀਜ਼ ਜਾਂ ਕੰਮ ਬਹੁਤ ਨੇ, ਕਰਨਾ ਤਾਂ ਉੱਥੇ ਵੀ ਆ ਜਾ ਕੇ, ਹਨਾ। ਫਿਰ ਉਹ ਲੋਕਾਂ ਦਾ ਸਿਸਟਮ ਆ ਜਿਹੜਾ ਸੁਸਾਇਟੀ ਨੂੰ ਦੇਖ ਕੇ, ਉਹ ਆਪਾਂ ਕਿਤੇ ਨਾ ਕਿਤੇ ਗਲਤ ਚੱਲਦੇ ਹਾਂ ਇੱਥੇ ਵੀ।
ਸੋ ਤੁਹਾਡੇ ਪੋਡਕਾਸਟ ਵੀ ਦੇਖੇ ਨੇ, ਤੁਸੀਂ ਵੀ ਇੰਟਰਵਿਊ ਕਰ ਲਈ ਹੈ, ਤੁਸੀਂ ਵੀ ਕਰ ਲਈ ਹੈ। ਪਹਿਲਾਂ ਤਾਂ ਮੈਨੂੰ ਆਹ ਦੱਸੋ ਵੀ how was that experience ਕਿ ਤੁਸੀਂ ਮੈਂਡੀ ਦੀ ਇੰਟਰਵਿਊ ਕਰ ਲਈ, ਮੈਂਡੀ ਨੇ ਸਪੌਟਲਾਈਟ 'ਚ ਤੁਹਾਡੀ ਇੰਟਰਵਿਊ ਕਰ ਲਈ, ਪ- ਹੈ ਨਾ? ਤੇ ਉਹ ਸਵਾਲ ਪੁੱਛਣੇ, ਡਿਸਕਸ਼ਨਸ ਕਰਨੀਆਂ ਕਿੰਨੀਆਂ ਕੁ ਟਫ ਤਾਂ ਨਹੀਂ ਮੈਂ ਕਹੂੰਗੀ, ਕਿਉਂਕਿ ਆਬਵੀਅਸਲੀ ਬਹੁਤ ਹੈ ਨਾ ਸੀਰੀਅਸ ਟੌਪਿਕ ਹੈ, ਇਸ ਤੇ ਗੱਲ ਕਰਨੀ ਬਣਦੀ ਹੈ, ਪਰ how was the experience?
ਨਹੀਂ, ਜਿਹੜਾ ਤਾਂ ਅਸੀਂ ਬੈ- ਮੈਂ ਸਵਾਲ ਕੀਤੇ ਸੀ, ਉਹ ਬੇਸਿਕਲੀ ਸਵਾਲ ਨਹੀਂ ਸੀਗੇ, ਉਹ ਡਿਸਕਸ਼ਨਸ ਸੀਗੀਆਂ, ਹਨਾ, ਇਸ ਮੁੱਦੇ ਤੇ, ਇਸ ਕਨਸੈਪਟਸ ਤੇ। ਸਾਡੀ ਇਹ ਕੋਸ਼ਿਸ਼ ਸੀ ਵੀ ਵੱਧ ਤੋਂ ਵੱਧ ਲੋਕਾਂ ਨਾਲ, ਹਜੇ ਵੀ ਸਾਡਾ ਪਲਾਨ ਹੈਗਾ ਵੀ ਅਲੱਗ-ਅਲੱਗ ਲੋਕਾਂ ਨਾਲ ਅਸੀਂ ਗੱਲ ਕਰੀਏ, ਈਵਨ ਫੈਮਿਲੀਜ਼ ਨਾਲ ਅਸੀਂ ਹੋਰ ਗੱਲ ਕਰ ਸਕੀਏ ਜੇ, ਸੋ that ਗੱਲਾਂ ਚੋਂ ਆਪਾਂ ਨੂੰ ਸਮਝ ਆਵੇ ਵੀ ਕੀ ਸਾਈਕੀ ਆ ਬੰਦੇ ਦੀ, ਕੀ ਰੀਜ਼ਨਸ ਹੋ ਸਕਦੇ ਆ, ਅਸੀਂ ਸ- ਕੀ ਸੋਚਦੇ ਆ, ਸਾਡਾ ਥਾਟ ਜਿਹੜਾ ਲੋਕਾਂ ਤੱਕ ਜਾਵੇ। ਜਿਹੜਾ ਮੈਂਡੀ ਹੋਣ ਵਾਲਾ, ਚਲੋ ਉਹ ਤਾਂ ਸ਼ੋਅ ਫਾਰਮੈਟ ਆ, ਹਾਂ, ਉਹ ਮੈਨੂੰ ਲੱਗਦਾ ਤੁਸੀਂ ਫਸਟ ਟਾਈਮ ਹੋਸਟ ਕੀਤਾ।
Yes, first time host ਕੀਤਾ and mine was scripted. So there were some things that even if I didn't want ਕਿ ਮੈਂ ਇਹ ਸਵਾਲ ਕਰਾਂ, ਉਹ ਮੈਂ bound ਸੀ by contract ਕਿ ਮੈਂ ਉਹ ਕਰਾਂ for whatever reasons. So I think ਜੇ ਮੇਰੀ ਮਰਜ਼ੀ ਹੋਵੇ, ਮੈਂ ਇੱਕ free flowing conversation ਕਰਾਂਗੀ ਆਪਣੇ ਆਰਟਿਸਟ ਦੇ ਨਾਲ ਜਾਂ ਫਿਰ ਆਪਾਂ, yes yes free flowing conversation with my ਮਤਲਬ ਗੈਸਟ ਬੇਸਿਕਲੀ, ਹੈ ਨਾ, ਜਿੱਥੇ ਕੋਈ ਲਿਮਿਟੇਸ਼ਨਸ ਨਾ ਹੋਣ ਇਨ ਟਰਮਸ ਆਫ ਕੀ ਸਵਾਲ ਡੈਫੀਨਿਟਲੀ ਕਰਨੇ ਆ ਤੇ ਕੀ ਸਵਾਲ, ਮਤਲਬ ਕੀ ਸਵਾਲ ਨਹੀਂ ਕਰਨੇ, ਉਹ ਤਾਂ ਨਹੀਂ ਹੁੰਦਾ।
ਜੋ ਆਪਾਂ ਕੀਤੀ ਬੈਠ ਕੇ।
ਬਟ ਮੈਨੂੰ ਇੱਕ ਜਿਹੜਾ ਦਾਇਰਾ ਚਾਹੇ ਮੇਰਾ ਬੰਨਿਆ ਹੋਇਆ ਸੀ ਕਿ ਆਹ ਤਾਂ ਕਰਨੇ ਹੀ ਕਰਨੇ ਆ, ਉਹ ਮੇਰਾ ਬਹੁਤ ਟਾਈਮ ਖਾ ਰਿਹਾ ਸੀ ਉਹ ਕੁਝ ਸਵਾਲ, ਹੈ ਨਾ, ਸੈਗਮੈਂਟਸ ਐਂਡ ਸਟਫ। ਐਂਡ ਕੁਝ ਪਾਰਟਸ ਮੈਨੂੰ ਬਹੁਤ ਵਧੀਆ ਲੱਗੇ। ਕਦੇ ਕਦੇ ਫਿਰ ਮੈਂ ਸਕ੍ਰਿਪਟ ਸਾਈਡ ਤੇ ਰੱਖ ਕੇ ਇੱਕ ਨਾਰਮਲ ਫ੍ਰੀ ਫਲੋਇੰਗ ਕਨਵਰਸੇਸ਼ਨ ਕਰ ਵੀ ਲੈਂਦੀ ਸੀਗੀ। ਹਾਂ, ਬਸ ਮੈਨੂੰ ਉਹੀ ਸੀਗਾ ਕਿ ਆਹ ਤਾਂ ਪੁੱਛਣਾ ਹੀ ਪੁੱਛਣਾ ਆ, ਉਹ ਨਹੀਂ ਮੈਨੂੰ ਵਧੀਆ ਲੱਗਿਆ ਕਿ like, oh God, yeah, and they have their reasons. Corporate company ਹੈ, ਇੱਦਾਂ ਹੀ ਹੁੰਦਾ ਕਾਰਪੋਰੇਟ ਕੰਪਨੀਜ਼ ਨਾਲ।
ਓਕੇ, ਰੀਅਲ ਲਾਈਫ ਦੇ ਵਿੱਚ ਵੀ ਬਾਉਂਡਰੀਜ਼ 'ਚ ਰਹਿਣਾ ਪਸੰਦ ਹੈ ਜਾਂ ਫ੍ਰੀਲੀ? ਮੈਨੂੰ ਲੱਗਦਾ ਆਪਾਂ ਜ਼ਿਆਦਾ ਬੈਸਟ ਹੈ ਨਾ, ਆਪਾਂ ਫ੍ਰੀਲੀ ਜ਼ਿਆਦਾ ਵਧੀਆ ਕਰ ਲੈਂਦੇ ਕੰਮ।
ਬਾਉਂਡਰੀਜ਼ ਰੱਖਣੀਆਂ ਬਹੁਤ ਜ਼ਰੂਰੀ ਨੇ ਐਂਡ ਕਿਸੇ ਹੋਰ ਸਾਹਮਣੇ ਵਾਲੇ ਦੀਆਂ ਬਾਉਂਡਰੀਜ਼ ਨੂੰ ਰਿਸਪੈਕਟ ਐਂਡ ਐਕਸੈਪਟ ਕਰਨਾ, ਉਹ ਵੀ ਬਹੁਤ ਜ਼ਰੂਰੀ ਹੈ, ਬਟ ਲਿਮਿਟੇਸ਼ਨ ਐਂਡ ਬਾਉਂਡਰੀਜ਼ 'ਚ ਫਰਕ ਹੁੰਦਾ ਹੈ। ਸੋ I don't think ਕਿ ਬਾਉਂਡਰੀ ਵੀ ਲਿਮਿਟੇਸ਼ਨ ਹੀ ਹੈ। So no, you should be, as an actor definitely ਤੁਸੀਂ ਬਾਉਂਡਰੀਜ਼ ਵਿੱਚ ਜੇ ਤੁਸੀਂ ਸੋਚਣਾ ਸ਼ੁਰੂ ਕਰ ਦੋਗੇ ਨਾ, ਤੁਸੀਂ ਖੁਦ ਨੂੰ ਬਹੁਤ ਲਿਮਿਟ ਕਰ ਦੋਗੇ। ਲਾਈਕ I just feel ਕਿ ਇੱਕ ਐਜ਼ ਐਨ ਐਕਟਰ ਜੇ ਆਪਾਂ ਪ੍ਰੋਪਰਲੀ ਆਪਣੇ ਆਪ ਨੂੰ ਖੁੱਲ੍ਹਾ ਛੱਡ ਦਈਏ, ਫਿਰ ਉਦੋਂ ਨਾ ਸਾਡੀ ਕੋਈ ਜਾਤ ਪਾਤ ਹੈ, ਨਾ ਸਾਡਾ ਕੋਈ ਜੈਂਡਰ ਹੈ, ਇਹ ਸੋਚ ਹੋਣੀ ਚਾਹੀਦੀ ਹੈ, ਨਾ ਸਾਡੀ ਬਿਊਟੀ ਹੈ ਤੇ ਨਾ ਹੀ ਮਤਲਬ ਅਸੀਂ ਬਦਸੂਰਤ ਵੀ ਅਸੀਂ ਹਾਂ ਤੇ ਖੂਬਸੂਰਤ ਵੀ ਅਸੀਂ ਹਾਂ। So that's there should be no boundaries to that.
ਸੋ ਤੁਸੀਂ ਕੀ ਕਹਿੰਦੇ ਹੋ ਇਸ ਤੇ?
ਨਹੀਂ, ਹਾਂ, ਉਹ ਐਜ਼ ਐਨ ਆਰਟਿਸਟ ਜਿਵੇਂ ਮੈਂਡੀ ਹੁਣਾਂ ਨੇ ਗੱਲ ਕੀਤੀ, ਬਿਲਕੁਲ ਸਹੀ ਆ। ਉਹ ਆਰਟਿਸਟ ਲਈ ਕੋਈ ਬਾਊਂਡਰੀ ਨਹੀਂ ਹੋਣੀ ਚਾਹੀਦੀ, ਲਿਮਿਟੇਸ਼ਨ ਹੋਣੀ ਚਾਹੀਦੀ ਆ ਉਸ ਸੈਂਸ ਦੇ ਵਿੱਚ ਕਿ ਤੁਸੀਂ ਆਪਣੇ ਕੰਮ ਦੇ ਥਰੂ ਕਿਤੇ ਕੁਝ ਗਲਤ ਤਾਂ ਨਹੀਂ ਕਰ ਰਹੇ, ਕੁਝ ਗਲਤ ਕਨਵੇ ਤਾਂ ਨਹੀਂ ਕਰ ਰਹੇ ਸੁਸਾਇਟੀ ਨੂੰ। ਚੰਗਾ ਨਹੀਂ ਕਰਨਾ, ਚਲੋ it's your choice, but ਕੁਝ ਮਾੜਾ ਕਨਵੇ ਵੀ ਨਾ ਕਰੀਏ ਆਪਾਂ, ਹਨਾ। ਕੰਮ ਕਰ ਰਹੇ ਹਾਂ, ਚਲੋ ਹਰੇਕ ਨੇ ਰੋਜ਼ੀ ਰੋਟੀ ਕਮਾਉਣੀ ਆ, ਪੈਸਾ ਹਰੇਕ ਲਈ ਜ਼ਰੂਰੀ ਆ, ਉਹ ਕੋਈ ਮਾੜੀ ਗੱਲ ਨਹੀਂ ਹੈਗੀ, ਬਟ ਇੱਕ ਲਿਮਿਟੇਸ਼ਨ ਹੋਣੀ ਚਾਹੀਦੀ ਆ। ਆਰਟਿਸਟ ਲਈ ਲਿਮਿਟੇਸ਼ਨ ਜ਼ਰੂਰੀ ਆ, ਬਾਊਂਡਰੀ ਜ਼ਰੂਰੀ ਨਹੀਂ ਹੈਗੀ, ਹਨਾ, ਕੰਮ ਕਰਨ ਲਈ, ਉਹ ਮੈਨੂੰ ਲੱਗਦਾ।
ਓਕੇ, ਸੋ ਇਹ ਫਿਲਮ ਬਣਾਈ ਹੈ, ਤੁਸੀਂ ਸੰਤੁਸ਼ਟ ਹੋ, ਤੁਸੀਂ ਸੈਟੀਸਫਾਈਡ ਹੋ, ਰਾਈਟ? ਕਿਉਂਕਿ ਇਹ ਕੰਟੈਂਟ ਲੋਕਾਂ ਤੱਕ ਪਹੁੰਚ ਰਿਹਾ ਔਰ ਮੈਂ ਕਮੈਂਟਸ ਰੀਡ ਕਰਕੇ ਆਈ ਹਾਂ ਤੁਹਾਡੀਆਂ ਸਾਰੀਆਂ ਵੀਡੀਓਜ਼ ਤੇ, ਲੋਕ ਬਹੁਤ ਪੋਜ਼ਿਟਿਵ ਨੇ ਔਰ ਤੁਹਾਡੀ ਸਪੋਰਟ 'ਚ ਨੇ, ਰਾਈਟ? ਸੋ ਕਮਰਸ਼ੀਅਲੀ ਅਗਰ ਆਪਾਂ ਗੱਲ ਕਰੀਏ, ਹੈ ਨਾ, ਲੋਕ ਪੈਸਾ ਕਮਾਉਣ ਲਈ ਕੰਮ ਕਰਦੇ ਆ, ਉਹ ਆਬਵੀਅਸਲੀ ਸਾਰੇ ਕਰਦੇ ਆ, ਪਰ ਇੱਕ ਨਜ਼ਰੀਆ ਹੁੰਦਾ ਨਾ ਕਿ ਯਾਰ ਆਹ ਚੀਜ਼ ਇੰਨੀ ਚੱਲਣੀ ਚਾਹੀਦੀ ਆ ਤੇ ਇੰਨਾ ਸਾਨੂੰ ਰਿਟਰਨ ਬੈਕ ਆਉਣਾ ਚਾਹੀਦਾ। ਪਰ Hardeep Grewal ਦਾ ਕੰਟੈਂਟ ਹਮੇਸ਼ਾ ਬੋਲਦਾ ਹੈ ਇੰਡਸਟਰੀ ਦੇ ਵਿੱਚ, ਠੀਕ ਹੈ? ਸੋ ਇਹ ਇਸ ਬਾਰੇ ਤੁਸੀਂ ਕੀ ਕਹਿੰਦੇ ਹੋ ਕਿ ਕੰਮ ਕਰਕੇ ਛੱਡ ਦੋ, ਕੀ ਲੋਕ ਰਿਸਪੌਂਸ ਕਰਦੇ ਨੇ? ਮਤਲਬ ਇੱਕ ਪਰਸਨਲੀ ਅੰਦਰੂਨੀ ਇੱਕ ਜਿਹੜੀ ਸੰਤੁਸ਼ਟੀ ਹੁੰਦੀ ਹੈ, ਉਸ ਤੇ ਤੁਸੀਂ ਬਿਲੀਵ ਕਰਦੇ ਹੋ, ਰਾਈਟ?
ਹਾਂ, ਨਹੀਂ, ਅੰਦਰਲੀ ਸੰਤੁਸ਼ਟੀ ਤਾਂ ਚਲੋ ਪਹਿਲੇ ਦਿਨ ਤੋਂ ਹੀ ਆ ਵੀ ਹਾਂ ਅਸੀਂ ਵਧੀਆ ਕੰਮ ਕਰ ਰਹੇ ਹਾਂ ਤੇ ਲੋਕ ਐਪਰੀਸ਼ੀਏਟ ਵੀ ਪਹਿਲੇ ਦਿਨ ਤੋਂ ਹੀ ਕਰ ਰਹੇ ਆ, ਇਹਦੇ 'ਚ ਵੀ ਕੋਈ ਸ਼ੱਕ ਵਾਲੀ ਗੱਲ ਨਹੀਂ। ਪਰ ਇਸ ਵਾਰੀ ਅਸੀਂ ਇਹ ਸੋਚ ਰਹੇ ਹਾਂ ਵੀ ਅਸੀਂ ਕੰਮ ਕਰਕੇ ਛੱਡਣਾ ਨਹੀਂ ਹੈਗਾ, ਹਨਾ।
ਓਕੇ।
ਇਸ ਵਾਰੀ ਸਾਡਾ ਇਹ ਥਾਟ ਆ, ਅਸੀਂ ਕੰਮ ਕੀਤਾ ਪਰ ਇਹਨੂੰ ਇਦਾਂ ਹੀ ਛੱਡਣਾ ਨਹੀਂ ਹੈਗਾ ਵੀ ਅਸੀਂ ਕੰਮ ਕਰਤਾ ਹੁਣ it's up to you. ਇਹ ਹੁਣ ਅਸੀਂ ਇਹ ਚਾਹੁੰਦੇ ਹਾਂ ਵੀ ਕੰਮ ਕਰਕੇ ਇਸ ਕੰਮ ਨੂੰ ਅਸੀਂ ਵੱਡਾ ਕਰੀਏ, ਇਸ ਫਿਲਮ ਨੂੰ ਅਸੀਂ ਵੱਡਾ ਕਰੀਏ, ਇਸ ਕਨਸੈਪਟ ਨੂੰ, ਇਸ ਕੰਟੈਂਟ ਨੂੰ ਅਸੀਂ ਵੱਡਾ ਕਰੀਏ। ਉਹ ਵੱਡਾ ਲੋਕਾਂ ਦੀ ਹੈਲਪ ਨਾਲ ਹੋਣਾ ਵਾ। ਲੋਕਾਂ ਨੂੰ ਅਸੀਂ ਇਹ ਐਕਸਪੈਕਟ ਕਰਦੇ ਹਾਂ ਵੀ ਲੋਕ ਹੁਣ ਆਉਣ, ਹੁਣ ਉਹ ਚੱਲ ਕੇ ਥੀਏਟਰਸ ਦੇ ਵਿੱਚ ਆਉਣ। ਜਿੰਨਾ ਅਸੀਂ ਕੰਮ ਕਰ ਸਕਦੇ ਸੀ ਅਸੀਂ ਕਰਤਾ, ਪਰ ਹੁਣ ਸਾਡਾ ਇੱਕ ਵੱਸ ਨਹੀਂ ਚੱਲਣਾ ਵੀ ਅਸੀਂ ਗੁੱਟ ਤੋਂ ਫੜ ਕੇ ਕਿਸੇ ਨੂੰ ਲੈ ਆਈਏ। ਸਾਡਾ ਉਹ ਵੱਸ ਨਹੀਂ ਚੱਲਣਾ ਵੀ ਜਿਨ੍ਹਾਂ ਨੇ ਕਮੈਂਟਸ ਕੀਤੇ ਹੋਏ ਆ ਜਾਂ ਲਾਈਕ ਕੀਤੇ ਹੋਏ ਆ, ਜਿਹੜੀਆਂ ਉਹ ਪ੍ਰੋਫਾਈਲਸ ਨੇ ਉਹਨਾਂ ਦੀ ਲਿਸਟ ਬਣਾ ਕੇ ਪੰਜਾਬ ਦੇ ਹਰ ਜ਼ਿਲ੍ਹੇ ਚੋਂ, ਹਰ ਪਿੰਡ ਚੋਂ, ਹਰ ਸ਼ਹਿਰ ਚੋਂ, ਹਰ ਗਲੀ ਚੋਂ ਉਹਨਾਂ ਨੂੰ ਹੱਥ ਫੜ ਕੇ ਅਸੀਂ ਥੀਏਟਰਸ ਦੇ ਵਿੱਚ ਲੈ ਆਈਏ। ਚਾਹੁੰਦੇ ਇੱਦਾਂ ਹੀ ਆ ਅਸੀਂ ਵੀ ਹੁਣ ਤੁਸੀਂ ਸਾਡਾ ਹੱਥ ਫੜੋ, ਅਸੀਂ ਤੁਹਾਡਾ ਹੱਥ ਫੜਦੇ ਹਾਂ, ਪਰ ਤੁਸੀਂ ਫਰਾਈਡੇ ਨੂੰ ਆਉਣਾ, ਫਿਲਮ ਦੀ ਓਪਨਿੰਗ ਵੱਡੀ ਕਰਨੀ ਆ, ਫਿਲਮ ਨੂੰ ਬਾਕਸ ਆਫਿਸ ਤੇ ਵੱਡਾ ਕਰਨਾ, ਸਿਰਫ ਸਾਡੇ ਲਈ ਨਹੀਂ, ਸਾਡੇ ਵਰਗੇ ਹੋਰ ਮੇਕਰਸ ਲਈ ਵੀ ਜਿਹੜੇ ਇੱਦਾਂ ਦਾ ਕੰਟੈਂਟ ਬਣਾਉਣਾ ਚਾਹੁੰਦੇ ਆ। ਅਦਰਵਾਈਜ਼ ਸੋਸ਼ਲ ਮੀਡੀਆ ਤੇ ਗੱਲ ਕਰਕੇ, ਸ਼ੇਅਰ ਕਰਕੇ, ਲਾਈਕ ਕਰਕੇ ਜਾਂ ਕਮੈਂਟ ਕਰਕੇ ਆਪਾਂ ਕਿਤੇ ਨਹੀਂ ਪਹੁੰਚ ਸਕਦੇ।
ਸੋ ਪ੍ਰਮੋਸ਼ਨਸ ਦਾ ਬਹੁਤ ਵੱਡਾ ਰੋਲ ਆ, ਹੈ ਨਾ, ਕਿ ਕੰਟੈਂਟ ਬਣਾ ਕੇ ਆਪਾਂ, ਜਿਵੇਂ ਤੁਸੀਂ ਕਿਹਾ, ਛੱਡ ਨਹੀਂ ਸਕਦੇ, ਲੋਕਾਂ ਤੱਕ ਪਹੁੰਚਾਉਣਾ ਡੈਫੀਨਿਟਲੀ। ਸੋ ਪ੍ਰਮੋਸ਼ਨਸ ਕਿੰਨੀਆਂ ਕੁ ਮੈਟਰ ਕਰਦੀਆਂ ਨੇ ਔਰ ਕਿਸ ਲੈਵਲ ਤੱਕ ਪ੍ਰਮੋਸ਼ਨ ਹੋਣੀ ਚਾਹੀਦੀ ਹੈ?
I think ਬਹੁਤ ਮੈਟਰ ਕਰਦੀਆਂ ਨੇ ਅੱਜ ਦੇ ਟਾਈਮ ਵਿੱਚ ਤਾਂ ਬਹੁਤ ਹੀ ਜ਼ਿਆਦਾ। So like for example, I give always ਕਿ ਹੈਰੀ ਪੋਟਰ ਕਿਤਾਬ ਹੈ, ਜੇ ਉਹਨੂੰ ਬਣਾ ਕੇ ਸਿਰਫ ਇੱਕ ਨਾਰਮਲ ਜਿਹੀ ਲਾਇਬ੍ਰੇਰੀ ਵਿੱਚ ਆਪਾਂ ਰੱਖ ਦਈਏ, it wouldn't have been a world famous book. ਉਹਦੀ ਵੀ ਬਹੁਤ ਤਕੜੀ ਪ੍ਰਮੋਸ਼ਨ ਹੋਈ ਸੀਗੀ, even the book. No, I'm not talking just about the movie, ਹੈ ਨਾ?
ਤਾਂ ਹੀ ਬੁੱਕ ਐਡੀ ਵੱਡੀ ਹਿੱਟ ਹੋਈ, ਤਾਂ ਹੀ ਮੂਵੀ ਉਹਦੇ ਤੇ ਬਣੀ। ਸੇਮ ਵਿਦ ਅਸ, ਜੇ ਅਸੀਂ ਬਸ ਬਣਾ ਕੇ ਰੱਖ ਲਈਏ, ਫਿਰ ਅਸੀਂ ਦੇਖਾਂਗੇ। You know it's very important to get it out there that ਅਸੀਂ ਇੱਕ ਪ੍ਰੋਡਕਟ ਬਣਾਇਆ ਹੈ, ਜਿੰਨੇ ਲੋਕਾਂ ਨੂੰ ਅਸੀਂ ਦੱਸ ਸਕਦੇ ਹਾਂ ਉਹਦੇ ਬਾਰੇ ਦੱਸੀਏ, ਤਾਂ ਹੀ ਟੀਜ਼ਰਸ ਆਉਂਦੇ ਨੇ, you know the snippets ਆਉਂਦੇ ਨੇ, ਗਾਣੇ ਆਲਸੋ, ਹੈ ਨਾ? It's not that we love putting in songs, but we need to show the audience ਕਿ ਆਹ ਸਾਡਾ ਕੰਮ ਹੈ, ਆਹ ਸਾਡਾ ਪ੍ਰੋਡਕਟ ਹੈ, you know I hope you like what you see, please support us, right? ਆਪਾਂ ਇੱਕ ਗਰੋਇੰਗ ਸਿਨੇਮਾ ਹੈ, Punjabi cinema is growing, we haven't grown properly you know So ਆਪਾਂ ਉਸ ਟਾਈਮ ਵਿੱਚ, I think, ਉਹੀ ਚੇਂਜਿੰਗ ਸਿਨੇਮਾ ਦੇ ਦੌਰ ਵਿੱਚ ਆ ਆਪਾਂ ਆਪਣੇ ਹੀ ਪੰਜਾਬ ਦੇ ਅੰਦਰ। So it's important that we promote as much as possible, and ਤਾਂ ਹੀ ਮੈਂ ਵਿੱਚ ਵਿੱਚ ਇੰਗਲਿਸ਼ ਬੋਲਦੀ ਹਾਂ ਤਾਂ ਕਿ ਮੇਰੀ ਕੋਈ ਵਲੈਤ ਵਿੱਚ ਵੀ ਜਿਹੜੇ ਜਵਾਕ ਨੇ, ਜੇ ਮਾੜੀ ਮੋਟੀ ਮੇਰੀ ਇੰਟਰਵਿਊ ਦੇਖਦੇ ਨੇ, you know that they also relate ਕਿ ਚਲੋ ਠੀਕ ਹੈ। ਤਾਂ ਹੀ ਮੈਂ ਮੈਂ ਪੰਜਾਬੀ ਇੰਗਲਿਸ਼ ਮਿਕਸ ਕਰਦੀ ਰਹਿੰਦੀ ਹਾਂ ਤਾਂ ਕਿ ਉਹ ਜਿਹੜਾ ਮੇਰਾ ਐਨ ਆਰ ਆਈ ਟੱਚ ਹੈ, ਉਹ ਮੈਂ ਲੂਜ਼ ਨਾ ਕਰਾਂ। ਜਾਂ ਫਿਰ ਕੈਨੇਡਾ 'ਚ and- and ਬਹੁਤ ਸਾਰੇ ਨੇ ਜਵਾਕ ਜਿਨ੍ਹਾਂ ਨੂੰ ਪੰਜਾਬੀ ਨਹੀਂ ਆ ਰਹੀ ਐਟ the moment, unfortunately, ਹੈ ਨਾ, ਉਹ ਨਹੀਂ ਸਿੱਖ ਰਹੇ ਨੇ। um, ਠੀਕ ਹੈ, so let's cater to everyone.
So Hardeep, ਮਤਲਬ ਤੁਸੀਂ ਪਹਿਲਾਂ ਹੈ ਨਾ ਲੈਕਚਰਾਰ ਸੀਗੇ, ਮੈਂ ਥੋੜਾ ਜਿਹਾ ਥੋੜਾ ਪਿੱਛੇ ਜਾਣਾ ਚਾਹੂੰਗੀ, ਹੈ ਨਾ? ਅ, ਅਗਰ ਤੁਸੀਂ ਉਸ ਟਾਈਮ ਤੇ ਹਾਂ, ਅਗਰ ਤੁਸੀਂ ਉਸ ਟਾਈਮ ਤੇ ਹੈ ਨਾ ਇਹ ਸੋਚਦੇ ਕਿ ਮੈਂ ਵੀ ਬਾਹਰ ਜਾਣਾ ਹੈ, ਬਾਹਰ ਜਾ ਕੇ ਕਮਾਈ ਕਰਨੀ ਹੈ, ਪਰ ਨਹੀਂ, ਤੁਸੀਂ ਹੈ ਨਾ ਆਪਣੇ ਪੈਸ਼ਨ ਨੂੰ ਕੰਟੀਨਿਊ ਕੀਤਾ, ਤੁਸੀਂ ਗਾਉਣਾ I think ਪਸੰਦ ਸੀਗਾ ਤੁਹਾਨੂੰ, ਹੈ ਨਾ?
ਦਸ ਸਾਲ ਪਿੱਛੇ ਚਲੇ ਜਾਣਾ। ਜੀ ਜੀ ਜੀ।
ਇਹ ਇਹਦੇ ਬਾਰੇ ਵੀ ਥੋੜਾ ਦੱਸੋ, ਕਿਉਂਕਿ ਇਹ ਵੀ ਬਹੁਤ ਵੱਡੀ ਮਿਸਾਲ ਹੈ ਇੱਕ। ਅਗਰ ਇਦਾਂ ਦੇ ਤੁਸੀਂ ਕਨਸੈਪਟਸ ਲੈ ਕੇ ਆ ਰਹੇ ਹੋ ਤਾਂ ਤੁਸੀਂ ਹੰਡਾਏ ਹੈ।
ਹੂੰ ਨਹੀਂ, ਉਹ ਤਾਂ ਹੈਗਾ ਹੀ ਆ। ਮੈਂ ਖੁਦ ਕਹਿ ਲਓ ਜਾਂ ਮੇਰੇ ਫਰੈਂਡ ਸਰਕਲ 'ਚ ਕਹਿ ਲਓ, ਮੇਰੇ ਦੋਸਤ ਜਿਨ੍ਹਾਂ ਕੋਲ ਓਪਰਚੁਨਿਟੀਜ਼ ਆਈਆਂ ਸੀ, ਹੈ ਨਾ, ਡਿਊਰਿੰਗ ਟਵੈਲਥ ਜਦੋਂ ਤੁਸੀਂ ਕਰਦੇ ਹੋ ਜਾਂ ਗ੍ਰੈਜੂਏਸ਼ਨ ਕਰਦੇ ਹੋ ਕਿ ਬਾਹਰ ਜਾਣਾ, ਅਤੇ ਮੈਂ ਸ਼ੁਰੂ ਤੋਂ ਕਲੀਅਰ ਸੀਗਾ ਵੀ ਮੈਂ ਬਾਹਰ ਨਹੀਂ ਜਾਣਾ, ਹੈ ਨਾ। ਮੈਂ ਮੈਨੂੰ ਕਲੈਰਿਟੀ ਹੰਡਰਡ ਪਰਸੈਂਟ ਸੀ ਵੀ ਜੇ ਮੈਂ ਕੁਛ ਕਰੂੰਗਾ ਤਾਂ ਇੱਥੇ ਹੀ ਕਰੂੰਗਾ, ਬਾਹਰ ਤਾਂ ਮੈਂ ਜਾਣਾ ਹੀ ਨਹੀਂ। ਮੈਂ ਉਹਨਾਂ ਚੋਂ ਸੀ ਜਿਹੜੇ ਝੰਡੇ ਚੱਕ ਕੇ ਨਹੀਂ ਪਹਿਲੇ ਪਹਿਲੀਆਂ 'ਚ ਜਿਹਨਾਂ ਲੋਕ ਕਹਿੰਦੇ ਇਹਦਾ ਦਿਮਾਗ ਖਰਾਬ ਆ, ਹੈ ਨਾ, ਵੀ ਇਹ ਕਹੀ ਜਾਂਦਾ ਮੈਂ ਬਾਹਰ ਨਹੀਂ ਜਾਣਾ, ਬਾਹਰ ਨਹੀਂ ਜਾਣਾ। ਮੈਂ ਉਹਨਾਂ ਚੋਂ ਸੀਗਾ ਪਹਿਲਾਂ ਤੋਂ ਹੀ, ਅਤੇ ਮੈਂ ਅੱਜ ਵੀ ਉੱਥੇ, ਹੈ ਨਾ, ਕਲੀਅਰ। ਫਿਰ ਮੈਨੂੰ ਉਹੀ ਗੱਲ ਆ ਵੀ ਆਪਣੀ ਰੀਜ਼ਨਿੰਗ ਸਟਰੋਂਗ ਹੋਣੀ ਚਾਹੀਦੀ ਆ, ਉੱਥੇ ਜਾਣ ਦੀ ਵੀ, ਇੱਥੇ ਰਹਿਣ ਦੀ ਵੀ। ਜੇ ਰੀਜ਼ਨਿੰਗ ਸਟਰੋਂਗ ਹੋਊਗੀ ਤਾਂ ਤੁਸੀਂ ਚਾਹੇ ਬਾਹਰ ਜਾਣਾ, ਉੱਥੇ ਵੀ ਕੁਛ ਅਚੀਵ ਜ਼ਰੂਰ ਕਰੋਗੇ, ਇੱਥੇ ਰਹਿਣਾ ਤਾਂ ਵੀ ਕਰ ਸਕਦੇ ਹੋ।
ਸੋ ਮੈਂਡੀ ਤੇ ਆਉਂਦੇ ਹਾਂ ਹੁਣ। ਫਿਲਮ ਦੇ ਵਿੱਚ ਹੈ ਨਾ ਮੈਂਡੀ ਨੂੰ ਆਪਾਂ ਦੇਖ ਰਹੇ ਹਾਂ ਤੁਹਾਡੇ ਨਾਲ। ਮੈਂਡੀ ਨੂੰ ਫਿਲਮ ਦੇ ਵਿੱਚ ਕਾਸਟ ਕਿੰਨਾ ਰੀਜ਼ਨਸ ਕਰਕੇ ਕੀਤਾ ਕਿ ਮੈਂਡੀ ਬਾਹਰ ਰਹਿੰਦੇ ਨੇ ਜਾਂ ਫਿਰ ਅ, ਮੈਂਡੀ ਹੀ ਸੂਟ ਕਰਦੇ ਨੇ ਇਸ ਕੈਰੈਕਟਰ 'ਚ?
ਨਹੀਂ, ਮੈਂ ਤਾਂ ਇਹ ਸਮਝਦਾ ਵੀ
ਬਹੁਤ ਦਾ ਸੱਚ ਦੱਸ, ਬਹੁਤ ਟਾਈਮ ਤੋਂ ਮੇਰੇ ਫੈਨ ਨੇ, ਓਕੇ?
He couldn't wait ਕਿ ਕਦੋਂ ਮੈਂ ਕੰਮ ਕਰਾਂ ਮੈਂਡੀ ਨਾਲ, ਕਦੋਂ ਕੰਮ ਕਰਾਂ।
ਹਾਂ, ਬਸ ਇਹੀ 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 ਗੱਲ ਆ, ਇਹੀ ਗੱਲ ਆ।
ਮੌਕੇ ਤੇ ਚੌਕਾ ਮਾਰਿਆ ਦੇਖ ਲਓ ਇਹਨਾਂ ਨੇ,
ਹਾਂ,
Right?
ਹਨਾ?
ਪਰ ਉਹੀ ਗੱਲ ਆ ਵੀ ਮੈਂ ਮੈਂ ਨਹੀਂ ਸੀ, ਮੈਂ ਜੇ ਸੋਚ ਵੀ ਲਿਆ ਵੀ ਮੈਂ ਮੈਂਡੀ ਹੁਣਾਂ ਨਾਲ ਕੰਮ ਕਰਨਾ, ਇਹ ਜ਼ਰੂਰੀ ਇਹ ਆ ਵੀ ਕੀ ਇਹ ਕਰਨਗੇ, ਹਨਾ ਇਹਨਾਂ ਦਾ।
ਓਕੇ, ਹਾਂ ਹਾਂ ਹੋ ਗਈ ਸੀ ਪਹਿਲੀ ਵਾਰੀ ਚ ਹੀ ਜਦੋਂ ਸਕ੍ਰਿਪਟ ਸੁਣਾਈ ਸੀ?
Yeah, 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 yeah. Within like mm, seconds. Yeah, ਮੈਂ ਅੱਜ ਮੈਨੂੰ ਰਿਅਲਾਈਜ਼ ਹੋਇਆ ਕਿ ਮੈਂ ਮਾੜਾ ਜਿਹਾ ਨਖਰਾ ਵੀ ਨਹੀਂ ਕੀਤਾ, ਕਰ ਲੈਂਦੀ। ਮਾੜਾ ਜਿਹਾ ਇੱਕ ਇੱਕ- ਇੱਕ ਦਿਨ ਕਹਿਣਾ ਚਾਹੀਦਾ ਸੀ, "Let me think about it," but then I felt ਕਿ that would be disrespectful. ਇੰਨਾ ਵਧੀਆ ਪ੍ਰੋਜੈਕਟ ਸੁਣ ਕੇ ਜੇ ਤੁਸੀਂ ਫਿਰ ਵੀ ਕਹਿ ਦੋ ਸਾਹਮਣੇ ਵਾਲੇ ਨੂੰ, "Let me think about it," ਹੈ ਨਾ, ਫਿਰ ਉਹਨੂੰ ਮਨਾ ਕਰਨਾ ਚਾਹੀਦਾ ਹੈ ਕਿ ਅੱਛਾ, you know so yeah, straight away.
ਨਹੀਂ, ਉਹ ਹਾਂ, ਫਿਰ ਹੱਥ ਨੂੰ ਹੱਥ ਹੁੰਦਾ ਹਨਾ। ਜੇ ਇਹਨਾਂ ਕੋਲ ਅਸੀਂ ਗਏ, ਇਹਨਾਂ ਨੇ ਕਨਸੈਪਟ ਦੀ, ਕਰੈਕਟਰ ਦੀ ਆਪਣੀ ਉਸ ਚੀਜ਼ ਸਮਝੀ, ਸਾਨੂੰ ਐਂ ਸਮਝਿਆ ਵੀ ਇਸ ਟੀਮ ਨਾਲ ਮੈਂ ਕੰਮ ਕਰ ਸਕਦੀ ਹਾਂ, ਤਾਂ ਫਿਰ ਉਹੀ ਗੱਲ ਆ ਵੀ ਮੈਂ ਤਾਂ ਚਾਹੂੰਗਾ ਮੈਂ ਮੈਂਡੀ ਹੁਣਾਂ ਨਾਲ ਕੰਮ ਕਰਾਂ, ਮੈਂ ਚਾਹੂੰਗਾ ਮੈਂ ਕਿਸੇ ਹੋਰ ਨਾਲ ਵੀ ਕੰਮ ਕਰਾਂ, ਪਰ ਉਹ ਇਕੱਲੇ ਮੇਰੇ ਚਾਹਣ ਨਾਲ ਨਹੀਂ ਨਾ ਹੋਣਾ। ਉਹ ਦੋਨੇ ਜਿਹੜੇ ਨੇ, ਉਹ ਦੋਨੇ ਪਾਰਟੀਆਂ ਜਿਹੜੀਆਂ ਨੇ ਇਕੱਠੀਆਂ ਇੱਕ ਦੂਜੇ ਨਾਲ ਕੋਆਪਰੇਟ ਕਰਕੇ ਕੰਮ ਕਰਨਗੀਆਂ ਤਾਂ ਹੀ ਪੋਸੀਬਲ ਆ।
And we're all very similar people. Even Gary, ਸਾਡੇ ਡਾਇਰੈਕਟਰ, ਮੈਂ ਬਹੁਤ ਉਹਨਾਂ ਨੂੰ ਯਾਦ ਕਰੀ, ਕਿੱਥੇ ਨੇ?
ਹਾਂ, ਬਸ ਉਹ ਹੋਰ ਕੰਮ ਲੈ ਹੈ ਨਾ, ਹੁਣ ਉਹ ਬਾਕੀ ਕੰਮ ਵੀ ਤਾਂ ਕਰਨੇ ਆ ਫਿਲਮ ਦੇ।
He's usually around. Yes, exactly. So Gary ਹੋ ਗਏ, Hardeep ਹੋ ਜਾਣ, the whole team ਨਾ, ਸਾਡੇ ਸੁਭਾਅ ਬਹੁਤ ਰਲਦੇ ਮਿਲਦੇ ਨੇ। We're pretty much similar, so it helps. Yeah.
ਸੋ ਤੁਹਾਨੂੰ ਨਹੀਂ ਲੱਗਦਾ ਇੱਕ ਵਾਰੀ ਵੇਟ ਕਰ ਲੈਣੀ ਚਾਹੀਦੀ ਸੀ ਕੀ ਰਿਸਪੌਂਸ ਕਰਦੇ ਕਿ ਮੈਂਡੀ ਅਹ, ਕਿਉਂ ਫਿਲਮ ਚ ਕਾਸਟ ਕੀਤੇ ਆ?
ਨਹੀਂ ਨਹੀਂ ਨਹੀਂ, ਮੈਂ ਕੋ ਬੋਲ ਦਿੰਨੀ ਆ, ਪੁੱਛਿਆ ਗਿਆ ਨਾ ਪਹਿਲਾਂ, ਐਸਾ ਮੈਨੂੰ ਪਤਾ ਸੀਗਾ ਕਿ ਲਗਭਗ ਕੀ ਆਨਸਰ ਦੇਣਗੇ, ਸੋ ਮੈਂ ਸੋਚਿਆ ਕਿ ਚਲੋ ਮੈਂ ਕਹਿ ਹੀ ਦਿੰਨੀ ਆ, ਆਪਣੀ ਆਪਣੀ ਖੁਦ ਦੀ ਤਾਰੀਫ ਕਰ ਹੀ ਦਿੰਨੀ ਆ।
ਬੋਲ ਦਿੰਦੇ ਇਹੀ। ਯੂ ਤੁਸੀਂ ਯਾਰ ਡਿਜ਼ਰਵ ਕਰਦੇ ਹੋ। ਅੱਛਾ, ਅ- ਕਿਰਦਾਰ ਸਮਝ ਲਈਏ ਤੁਹਾਡੇ, ਹੈ ਨਾ, ਥੋੜੇ ਜਿਹੇ ਵੀ ਅਹ, ਮੈਂਡੀ, ਤੁਹਾਡਾ ਕਿਸ ਤਰ੍ਹਾਂ ਦਾ ਕੈਰੈਕਟਰ ਹੈ ਬੀਇੰਗ ਅ ਗਰਲ, ਤੁਸੀਂ ਕੁੜੀਆਂ ਨੂੰ ਕੀ ਮੈਸੇਜ ਦਵੋਗੇ ਇਸ ਕਿਰਦਾਰ ਦੇ ਕਰਕੇ?
ਹਮ, ਖਤਰਨਾਕ ਕੈਰੈਕਟਰ ਹੈ, ਬਹੁਤ ਲੇਅਰਸ ਨੇ, ਬਹੁਤ ਸ਼ੇਡਸ ਨੇ, and yeah, first time like ਮਜ਼ਾ ਆਇਆ ਲਾਈਕ ਕੈਰੈਕਟਰ ਪਲੇ ਕਰਕੇ ਬਹੁਤ ਸਾਰੇ ਲੈਵਲਸ ਤੇ। ਐਂਡ ਕੁੜੀਆਂ ਨੂੰ message, what will I say to girls? See, ਜੇ ਆਪਾਂ ਗੱਲ ਤਾਂ ਕਰੀਏ, ਇਸ ਮੁੱਦੇ ਤੇ ਗੱਲ ਕਰੀਏ, then I will ਸੇ ਕਿ ਜੇ ਸਾਡੀ ਮੂਵੀ ਦੇਖ ਕਰ ਕੋਈ ਇਦਾਂ ਦੇ ਕੁੜੀਆਂ ਨੇ, ਮੁੰਡੇ ਨੇ ਜੋ ਰਿਲੇਟ ਕਰ ਸਕਦੇ ਨੇ ਇਸ ਫਿਲਮ ਦੇ ਨਾਲ, ਇਸ ਕਨਸੈਪਟ ਦੇ ਨਾਲ, then B aware, ਹਨਾ, ਸੋਚ ਸਮਝ ਕੇ ਇਦਾਂ ਦੇ ਪੰਗਿਆਂ ਵਿੱਚ ਪਹਿਲਾਂ ਤਾਂ ਪਾਓ ਹੀ ਨਾ ਹੱਥ, ਬਟ ਜੇ ਤੁਸੀਂ ਪਾਉਣਾ ਹੀ ਹੈ, ਇਹ ਸਿਸਟਮ ਕਰਨਾ ਹੀ ਹੈ, then be very very careful, because ਹੁਣ ਸੁਸਾਇਟੀ ਬਹੁਤ ਅਵੇਅਰ ਹੋ ਗਈ ਹੈ ਇਸ ਚੀਜ਼ ਦੀ, ਐਂਡ ਉੱਤੇ ਹੁਣ ਫਿਲਮ ਵੀ ਬਣ ਗਈ ਹੈ। ਜਦੋਂ ਕਿਸੇ ਚੀਜ਼ ਤੇ ਨਾ, ਮੁੱਦੇ ਤੇ ਫਿਲਮ ਬਣ ਜਾਵੇ and then you still ignore it, then you're stupid you know So don't don't be stupid, basically. And um, again, ਗਲਤ ਸਹੀ ਕਦੇ ਵੀ ਜੈਂਡਰ ਨਹੀਂ ਕਰਦਾ, ਮਤਲਬ it's never ਕਿ ਕੁੜੀਆਂ ਹੀ ਗਲਤ ਨੇ, ਮੁੰਡੇ ਹੀ ਗਲਤ ਨੇ, ਇੱਦਾਂ ਕੁਛ ਨਹੀਂ ਹੁੰਦਾ। ਗਲਤ ਸਹੀ is gender free and ਇਨਸਾਨ ਦੀ ਸੋਚ, ਇਨਸਾਨ ਦੇ ਆਈ ਵੁੱਡ ਸੇ ਜੋ ਉਹਨਾਂ ਦੇ ਐਕਸ਼ਨਸ ਨੇ, ਹਨਾ, ਉਹ ਜੈਂਡਰ ਫ੍ਰੀ ਚੀਜ਼ਾਂ ਨੇ, ਹਨਾ, ਉਹ ਮੁੰਡਾ ਵੀ ਕਰ ਸਕਦਾ, ਕੁੜੀ ਵੀ ਕਰ ਸਕਦੀ ਹੈ। So as a society I feel ਜਿੱਥੇ ਜਿੱਥੇ ਆਪਾਂ ਨੂੰ ਲੱਗਦਾ ਆਪਾਂ ਫੇਲ ਹੋ ਜਾਂਦੇ ਹਾਂ, ਜਿੱਥੇ ਜਿੱਥੇ ਲੱਗਦਾ ਆਪਾਂ ਗਲਤ ਕੰਮ ਨੂੰ ਛੇਤੀ ਤੁਰ ਪੈਂਦੇ ਹਾਂ, let's stop doing that, because ਆਉਣ ਵਾਲੀਆਂ ਜਨਰੇਸ਼ਨਸ ਨੂੰ ਆਪਾਂ ਕੀ ਸਿਖਾਵਾਂਗੇ, ਕੀ ਦਿਖਾਵਾਂਗੇ? ਐਂਡ ਵੀ ਦੀ ਲੋਕ ਲਾਈਕ ਕੀ ਰੇਸ਼ੋ ਆਪਾਂ ਕਹੀ ਸੀ, ਸੱਤਰ ਸੱਤਰ ਤੀਹ, ਹਨਾ, ਕਿ seventy percent people are going more towards the negative stuff, ਹਨਾ, ਵਜ੍ਹਾ ਕੁਝ ਵੀ ਹੋਵੇ।
ਹੂੰ ਕਿਉਂਕਿ ਨੈਗੇਟਿਵਿਟੀ ਹੈਗੀ ਜ਼ਿਆਦਾ ਆਸ-ਪਾਸ ਆ, ਆਪਾਂ ਨੂੰ ਜੀ ਜ਼ਿਆਦਾ ਲੱਗਦੀ ਆ, generalise ਕਰ ਦਿੰਦੇ ਆ, ਇੱਕ ਕੁੜੀ ਦਾ ਮਤਲਬ ਸਾਰੀਆਂ ਕੁੜੀਆਂ, ਇੱਕ ਮੁੰਡੇ ਦਾ ਮਤਲਬ ਸਾਰੇ ਹੀ ਮੁੰਡੇ।
Yes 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 hmm hmm
ਤੇ ਉਹੀ ਆ, ਆਪਾਂ ਬਸ ਜੈਂਡਰਸ 'ਚ ਪੈ ਜਾਂਦੇ ਆ, ਮੁੰਡੇ ਜਾਂ ਕੁੜੀਆਂ, ਮੁੰਡੇ ਜਾਂ ਕੁੜੀਆਂ।
yeah
ਇਹ ਨਹੀਂ ਦੇਖਦੇ ਵੀ ਇਹਦੀ ਰੂਟ ਕਾਜ਼ ਕੀ ਆ। ਉਸ ਜਨਰੇਸ਼ਨ ਨੂੰ ਕਿਸੇ ਕਿਸੇ ਪੇਰੈਂਟਸ ਦੇ ਮੁੰਡਾ, ਇੱਕ ਮੁੰਡਾ ਵੀ ਹੋ ਸਕਦਾ, ਕੁੜੀ ਵੀ ਹੋ ਸਕਦੀ ਆ, ਉਹ ਕਿਹਨੂੰ ਬਲੇਮ ਕਰੂਗਾ?
ਕਰੈਕਟ।
ਮੁੰਡਿਆਂ ਨੂੰ ਬਲੇਮ ਕਰੂ ਜਾਂ ਕੁੜੀਆਂ ਨੂੰ ਬਲੇਮ ਕਰੂਗਾ, ਹਨਾ? ਸੋ ਉਹਨਾਂ ਨੂੰ ਐਜ਼ ਆ ਆਪਣੇ ਬੱਚੇ ਦੇਖਣਾ ਚਾਹੀਦਾ ਵੀ ਕੀ ਤੁਸੀਂ ਉਹਨਾਂ ਨੂੰ ਕੀ ਦੇ ਸਕਦੇ ਹੋ ਜਾਂ ਕੀ ਨਹੀਂ ਦੇ ਸਕੇ, ਜਿਹਦੇ ਕਰਕੇ ਆਪਾਂ ਪੁਆਇੰਟ ਤੇ ਪਹੁੰਚੇ ਹਾਂ।
ਚੰਗਾ ਮਾੜਾ ਫਿਫਟੀ ਫਿਫਟੀ ਰੱਖੋ, ਸੈਵਨਟੀ ਥਰਟੀ ਨਹੀਂ।
ਹਾਂ ਹੂੰ
ਓਕੇ, ਡੈਸਟੀਨੀ ਔਰ ਲੱਕੀ ਚਾਰਮ ਚ ਵੀ ਬਿਲੀਵ ਕਰਦੇ ਹੋ ਤੁਸੀਂ ਦੋਨੋਂ?
ਨਹੀਂ, ਡੈਸਟਨੀ ਤਾਂ
ਕੋਈ ਅਗਰ ਲੱਕੀ ਹੈ ਤਾਂ ਕੌਣ ਹੈ? ਕੁਝ
ਮੈਂ
<laughs>
ਮੈਂਡੀ ਮੈਂਡੀ
I hope so.
ਮੈਂ ਤਾਂ ਮੈਂ ਮੈਂ ਤਾਂ ਆਪ ਕਹਿਣਾ ਜੀ, ਮੈਂ ਤਾਂ ਆਪ ਕਹਿਣਾ ਵੀ Mandy ਜੀ Lucky ਹੋਣ ਸਾਡੇ ਲਈ ਵੀ, ਸਾਡੇ ਵਰਗੇ ਹੋਰ ਮੇਕਰਸ ਲਈ ਵੀ, ਇੰਡਸਟਰੀ ਲਈ ਵੀ, ਹਨਾ?
I hope so. I hope I'm lucky. Yes. Yes.
ਉਹ ਮੈਂ ਤਾਂ ਖੁਦ ਇਹ ਕਹਿਣਾ ਵਾ ਵੀ ਉਹ ਐਂ ਹੋਵੇ ਵੀ ਹਾਂ, ਮੈਂਡੀ ਹੁਣਾਂ ਨੇ ਆਹ ਕਿਰਦਾਰ ਕੀਤਾ, ਆਹ ਫਿਲਮ ਕੀਤੀ ਸੀ, ਐਡੀ ਵੱਡੀ ਹੋਈ, ਮੈਂਡੀ ਹੁਣਾਂ ਨੂੰ ਦੇਖ ਕੇ ਹੋਰ ਆਰਟਿਸਟ ਜਿਹੜੇ ਨੇ, ਫੀਮੇਲ ਆਰਟਿਸਟ ਜਿਹੜੇ ਨੇ, ਉਹ ਭਰੋਸਾ ਕਰਨ ਇਦਾਂ ਦੇ ਕੰਟੈਂਟਸ ਤੇ, ਇਦਾਂ ਦੇ ਕਰੈਕਟਰਸ ਤੇ।
Yes.
ਸਾਡੀ ਫਿਲਮ ਦੇਖ ਕੇ ਹੋਰ ਮੇਕਰਸ ਭਰੋਸਾ ਕਰਨ, ਹੋਰ ਪ੍ਰੋਡਿਊਸਰਸ ਭਰੋਸਾ ਕਰਨ। ਸੋ ਆਬਵੀਅਸ ਮਤਲਬ ਕੋਈ ਵੀ ਆ ਸਾਡਾ, ਹੋ ਸਕਦਾ ਸਾਡੀ ਸਟੋਰੀ ਲੱਕੀ ਚਾਰਮ ਹੋਵੇ, ਕੋਈ ਵੀ ਲੱਕੀ ਚਾਰਮ ਹੋਵੇ, ਬਟ ਡੈਸਟਨੀ, ਹਾਂ ਡੈਸਟਨੀ ਵੀ ਹੁੰਦੀ ਹੈ, ਪਰ ਡੈਸਟਨੀ ਬਾਰੇ ਸੋਚ ਕੇ ਤੁਸੀਂ ਕੰਮ ਕਰਨਾ ਤਾਂ ਬੰਦ ਨਹੀਂ ਨਾ ਕਰ ਸਕਦੇ, ਤੁਰਨਾ ਤਾਂ ਤੁਹਾਨੂੰ ਪੈਣਾ ਹੀ ਆ।
ਤੁਹਾਡੇ ਲਈ ਕੌਣ ਲੱਕੀ? ਤੁਹਾਡੇ ਚਾਹੇ ਪ੍ਰੋਫੈਸ਼ਨ ਲਈ, ਚਾਹੇ ਕੁਝ ਵੀ, ਵਾਟ ਐਵਰ।
ਨਹੀਂ, ਮੈਂ ਉਦਾਂ ਹੀ ਮਜ਼ਾਕ ਕਰ ਰਹੀ ਸੀ। ਮੈਂ ਤਾਂ ਲੱਕ ਲੁੱਕ ਲੱਕ ਲੁੱਕ 'ਚ ਨਹੀਂ ਬਲੀਵ ਕਰਦੀ ਮੈਂ। I believe in destiny, but I believe yeah, luck ਨਹੀਂ। I feel ਕਿ ਇਹਦਾ ਉਹੀ ਹੈ, ਮੈਂ ਕੋਟੇਸ਼ਨਸ ਫੋਲੋ ਕਰਦੀ ਹਾਂ, ਕੁਝ ਚੀਜ਼ਾਂ ਮੈਂ ਪੜ੍ਹੀਆਂ ਹੋਈਆਂ ਲਾਈਫ ਵਿੱਚ ਜੋ ਮੇਰੇ ਮੰਤਰਾ ਬਣ ਚੁੱਕੇ ਨੇ। For example, the harder you work, the luckier you get. So ਇਹ ਮੇਰੇ ਜ਼ਿਹਨ ਵਿੱਚ ਬਹੁਤ ਯੰਗ ਏਜ ਤੋਂ ਹੈ, the harder I work, the luckier I get, the harder I work. So I think I'm responsible ਆਪਣੀ ਜ਼ਿੰਦਗੀ ਲਈ। ਐਂਡ ਆਫ ਕੋਰਸ ਆਪਾਂ ਮੈਂ ਗੋਡ ਨੂੰ ਬਲੇਮ ਕਰ ਲੈਂਦੀ ਹੁੰਦੀ ਹਾਂ ਹੱਕ ਨਾਲ ਕਿ ਐਵੇਂ ਬਕਵਾਸ ਕੰਮ ਕਰ ਦਿੱਤਾ, ਕੀ ਹੋ ਗਿਆ, you know like you know what I mean? But again, you know I think ਰੱਬ ਨੇ ਆਪਾਂ ਨੂੰ ਇੰਨੀ ਬੁੱਧੀ ਦਿੱਤੀ ਹੋਈ ਹੈ, ਹੱਥ ਪੈਰ ਦਿੱਤੇ ਹੋਏ ਨੇ, ਹੈਲਥ ਦਿੱਤੀ ਹੋਈ ਹੈ, ਐਂਡ ਸਾਡੇ ਤੇ ਆ ਕਿ ਆਪਾਂ ਜ਼ਿੰਦਗੀ 'ਚ ਕੀ ਤੇ ਕਿਵੇਂ ਕਰਨਾ ਹੈ। ਕੁਝ ਚੀਜ਼ਾਂ ਡੈਸਟਿਨਡ ਹੁੰਦੀਆਂ ਨੇ, ਬਟ ਸਾਡਾ ਫਿਰ um what like what can I say, ਸਾਡੀ ਜ਼ਿੰਮੇਵਾਰੀ ਹੈ ਕਿ ਉਹਨੂੰ ਐਕਸੈਪਟ ਐਂਡ not accept ਕਰਨਾ, ਸੋਚ ਸਮਝ ਕਰ। It's all on us, yeah.
Thank you so very very much. Six Each ਦੇ ਲਈ ਬਹੁਤ ਸਾਰੀਆਂ ਬੈਸਟ ਵਿਸ਼ੇਸ। ਸੋ ਇਹ ਸੀਗੀ ਮੇਰੇ ਨਾਲ ਸਟਾਰ ਕਾਸਟ Six Each ਦੀ ਮੈਂਡੀ ਤੱਖਰ ਐਂਡ Hardeep Grewal. ਫਿਲਮ ਦਾ ਆਪਾਂ ਮਾਣ ਵਧਾਉਣਾ, Six Each ਚੌਦਾਂ ਮਾਰਚ ਨੂੰ ਸਿਨੇਮਾ ਘਰਾਂ ਦੇ ਵਿੱਚ ਆ ਰਹੀ ਹੈ। ਸੋ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।